ਸਿੱਖਾਂ ਦੇ ਵਿੱਚ ਇਸ ਵੇਲੇ ਗੁਰਦੁਆਰਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ। ਸਿਰਫ ਪੰਜਾਬ 'ਚ ਹੀ ਨਹੀਂ, ਪੂਰੇ ਭਾਰਤ ਵਿੱਚ ਕਹਿ ਲਈਏ ਜਾਂ ਦੇਸ਼ਾਂ ਵਿਦੇਸ਼ਾਂ 'ਚ ਕਹਿ ਲਈਏ, ਜਿੱਥੇ ਵੀ ਸਿੱਖ ਗਏ ਨੇ, ਗੁਰਦੁਆਰੇ ਅੱਡ ਅੱਡ ਆਪਣੇ ਬਣਾਉਣੇ ਸ਼ੁਰੂ ਕਰਤੇ ਨੇ। ਜਾਤ ਦੇ ਆਧਾਰ 'ਤੇ ਗੁਰਦੁਆਰੇ ਬਣ ਗਏ ਨੇ, ਹਰ ਪਿੰਡ ਦੇ ਵਿੱਚ ਦੋ ਤਿੰਨ ਗੁਰਦੁਆਰੇ ਬਣ ਗਏ ਨੇ। ਪਰ ਗੱਲ ਇਹ ਹੈ ਕਿ ਗੁਰਦੁਆਰੇ ਦੀ ਗਿਣਤੀ ਬੇਸ਼ੱਕ ਵੱਧ ਰਹੀ ਹੈ, ਪਰ ਸਿੱਖੀ ਸਰੂਪ ਦੀ ਤੇ ਗੁਰਦੁਆਰੇ ਅੰਦਰ ਸਿੱਖਾਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਸਾਡੇ ਨਾਲ ਨੇ ਡਾਕਟਰ Meharban Singh, ਜੋ ਪਿਛਲੇ ਕਾਫੀ ਸਮੇਂ ਤੋਂ ਇਸ ਵਿਸ਼ੇ ਤੇ ਜੋ ਰਿਸਰਚ ਕਰ ਰਹੇ ਨੇ, ਉਹਨਾਂ ਨੇ ਕਾਫੀ ਖੋਜ ਕੀਤੀ ਹੈ, ਕਈ ਪਿੰਡਾਂ ਦੇ ਵਿੱਚ ਖੁਦ ਗਏ ਨੇ ਅਤੇ ਜੋ ਸਾਰੇ ਜ਼ਮੀਨੀ ਪੱਧਰ ਦੀ ਹਕੀਕਤ ਆ, ਉਹ ਉਹਨਾਂ ਨੇ ਸਾਹਮਣੇ ਲਿਆਂਦੀ ਆ, ਜਿਸ ਨੂੰ ਉਹ ਕਿਤਾਬੀ ਰੂਪ ਦੇਣ ਦੀ ਤਿਆਰੀ ਕਰ ਰਹੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਕਿ ਜਿਹੜੀ ਸਥਿਤੀ ਕੀ ਆ, ਕੀ ਕਾਰਨ ਕੀ ਆ। ਡਾਕਟਰ ਸਾਹਿਬ, ਜਿਹੜੇ ਲਗਾਤਾਰ ਗੁਰਦੁਆਰੇ ਪਹਿਲਾਂ ਵੱਧ ਰਹੇ, ਪਹਿਲੇ ਦੱਸੋ ਕਿ ਕੀ ਸੋਚ ਕੇ ਇੱਕ ਪਿੰਡ 'ਚ ਪਹਿਲਾਂ ਗੁਰਦੁਆਰਾ ਬਣਿਆ ਤੇ ਦੂਜਾ ਕਿਸ ਸੋਚ ਦੇ ਆਧਾਰ ਤੇ ਬਣਦਾ ਹੈ?
ਇਹ ਦੇਖਿਆ ਜਾਵੇ ਤੇ ਸਿੱਧਾ ਸਿੱਧਾ ਜਾਤ ਤੇ ਆਧਾਰਿਤ ਗੁਰਦੁਆਰੇ ਨੇ, ਕਿਉਂਕਿ ਗੁਰਦੁਆਰਿਆਂ ਦੇ ਉੱਪਰ ਪਹਿਲੀ ਗੱਲ ਮੈਂ ਸ਼੍ਰੋਮਣੀ ਕਮੇਟੀ ਦੀ ਕਰਾਂ, ਜਿਹੜੀ ਕਿ ਧਿਰ ਹੈ, ਜਿਹੜੀ ਪ੍ਰਬੰਧਕ ਕਮੇਟੀ ਹੈ ਗੁਰਦੁਆਰਿਆਂ ਦੀ, ਇਤਿਹਾਸਕ ਗੁਰਦੁਆਰਿਆਂ ਦੀ, ਉਹਦੇ ਉੱਪਰ ਹਮੇਸ਼ਾ ਤੋਂ ਜੱਟਾਂ ਦਾ ਕਬਜ਼ਾ ਰਿਹਾ ਤੇ ਉਹੀ ਧਿਰ ਕਾਬਜ਼ ਰਹੀ ਆ ਔਰ ਵਿਰੋਧੀ ਧਿਰ ਉਹ ਜਿਹੜੇ ਗੈਰ ਜੱਟ ਨੇ ਉਹ ਵਿਰੋਧੀ ਧਿਰ 'ਚ ਆ ਗਏ। ਇਹੋ ਸਥਿਤੀ ਪਿੰਡਾਂ ਦੇ ਵਿੱਚ ਆ ਕਿ ਜਿਹੜਾ ਗੁਰਦੁਆਰਾ ਪਹਿਲਾਂ ਤੋਂ ਸੀਗਾ ਉਹਦੇ ਤੇ ਜੱਟਾਂ ਦਾ ਕਬਜ਼ਾ, ਤੇ ਜਿਹੜੇ ਗੈਰ ਜੱਟ ਨੇ ਉਹਨਾਂ ਨੇ ਇਹ ਵੇਖਿਆ ਕਿ ਸਾਡੀ ਉੱਥੇ ਪੁੱਛ ਕੋਈ ਨਹੀਂ, ਸਾਨੂੰ ਪੁੱਛਦਾ ਕੋਈ ਨਹੀਂ, ਤੇ ਉਹਨਾਂ ਨੇ ਗੁਰਦੁਆਰੇ ਆਪਣੇ ਵੱਖਰੇ ਬਣਾਉਣੇ ਸ਼ੁਰੂ ਕਰ ਦਿੱਤੇ। ਸਥਿਤੀ ਸਭ ਤੋਂ ਬੱਤਰ ਇਹ ਆ ਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਪੁੱਛਦੇ ਹਾਂ ਕਿ ਅਸੀਂ ਗੁਰਦੁਆਰਾ ਸਾਹਿਬ ਜਾਣਾ, ਤਾਂ ਉਹ ਕਹਿੰਦੇ ਕਿਹੜਾ ਗੁਰਦੁਆਰਾ? ਤੇ ਸਿੱਧਾ ਸਿੱਧਾ ਸਾਫ਼-ਸਾਫ਼ ਕਹਿੰਦੇ ਵੀ ਪੁੱਛੋ ਵੀ ਕਿਹੜਾ ਗੁਰਦੁਆਰਾ, ਕਹਿੰਦੇ ਵੀ ਇੱਕ ਜੱਟਾਂ ਦਾ ਗੁਰਦੁਆਰਾ, ਇੱਕ ਚਮਾਰਾਂ ਦਾ ਗੁਰਦੁਆਰਾ। ਔਰ ਜਿਹੜੇ ਗ੍ਰੰਥੀ ਸਾਹਿਬ ਨੇ, ਜਿਹੜੇ ਸਿੰਘ ਸਭਾ ਗੁਰਦੁਆਰਾ ਜਿਹੜਾ ਹੁੰਦਾ ਨਾ ਪਿੰਡ ਦਾ, ਆਮ ਤੌਰ ਤੇ ਉਹ ਜੱਟਾਂ ਦਾ ਗੁਰਦੁਆਰਾ ਹੁੰਦਾ। ਜਿਹੜਾ ਗੁਰੂ ਰਵਿਦਾਸ ਦਾ ਗੁਰਦੁਆਰਾ, ਉਹਨੂੰ ਕਹਿੰਦੇ ਚਮਾਰਾਂ ਦਾ ਗੁਰਦੁਆਰਾ। ਔਰ ਜਿਹੜੇ ਗ੍ਰੰਥੀ ਸਿੰਘ ਸਿੰਘ ਸਭਾ ਗੁਰਦੁਆਰੇ ਦੇ ਹੈਗੇ ਨੇ, ਉਹ ਬੜੇ ਸਾਫ਼ ਤੇ ਸਪਸ਼ਟ ਰੂਪ 'ਚ ਖੁੱਲ੍ਹੇ ਤੌਰ ਤੇ ਬੋਲਦੇ ਆ ਵੀ ਉਹ ਕੋਈ ਗੁਰਦੁਆਰਾ ਨਹੀਂ ਆ ਜੀ, ਉਹ ਚਮਾਰਾਂ ਦਾ ਗੁਰਦੁਆਰਾ, ਉੱਥੇ ਤੁਹਾਂ ਜਾ ਕੇ ਕੀ ਕਰਨਾ। ਇਹ ਬੜੀ ਅਸਮੰਜਸ ਵਾਲੀ ਸਥਿਤੀ ਆ, ਬੜੀ ਭਿਆਨਕ ਸਥਿਤੀ ਆ ਕਿ ਗੁਰਦੁਆਰੇ ਜਿਹੜੇ ਨੇ ਜਾਤਾਂ ਦੇ ਆਧਾਰਿਤ ਵੰਡ ਦਿੱਤੇ ਗਏ। ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਭਰਮਣ ਕੀਤਾ 27 ਸਾਲ ਕੁੱਲ ਲੋਕਾਈ ਨੂੰ ਇਕੱਠਿਆਂ ਕਰਨ ਵਾਸਤੇ, ਭੇਦਭਾਵ ਖਤਮ ਕਰਨ ਵਾਸਤੇ, ਜਾਤ ਬਰਾਦਰੀ ਮੁਕਾਉਣ ਵਾਸਤੇ, ਤੇ ਅਸੀਂ ਜਾਤਾਂ ਦੇ ਆਧਾਰਿਤ ਗੁਰਦੁਆਰੇ ਬਣਾ ਕੇ ਬਹਿ ਗਏ ਹਾਂ। ਇਹ ਬੜੀ ਭਿਆਨਕ ਸਥਿਤੀ ਹੈ। ਮੈਂ ਤਕਰੀਬਨ ਪਿਛਲੇ 2 ਸਾਲ ਤੋਂ 124 ਪਿੰਡਾਂ ਦਾ ਦੌਰਾ ਕਰ ਚੁੱਕਾ ਨਿੱਜੀ ਤੌਰ ਤੇ, ਔਰ ਇਹਨਾਂ ਗੁਰਦੁਆਰਿਆਂ ਦੇ ਵਿੱਚ ਮੈਂ ਜਾ ਕੇ ਵੇਖਿਆ ਕਿ ਬੜੇ ਗੁਰਦੁਆਰੇ ਜਿਹੜੇ ਨੇ ਉਹ ਇਸੇ ਸਥਿਤੀ ਵਿੱਚ ਬਣੇ ਆ ਕਿ ਇੱਕ ਧਿਰ ਜੱਟ ਧਿਰ ਤੇ ਦੂਜੀ ਨੌਨ ਜੱਟ ਧਿਰ ਜਾਂ ਗੈਰ ਜੱਟ ਧਿਰ ਆ, ਉਹਨਾਂ ਨੇ ਗੁਰਦੁਆਰੇ ਅੱਡ ਅੱਡ ਬਣਾਏ ਆ। ਔਰ ਇਹ ਬੜੀ ਦੁਬਿਧਾ ਵਾਲੀ ਸਥਿਤੀ ਆ। ਔਰ ਜਿਹੜੇ ਗੈਰ ਜੱਟ ਨੇ ਉਹਨਾਂ ਦਾ ਇੱਕ ਲਾਂਭਾ ਬੜਾ ਜ਼ਬਰਦਸਤ ਹੈ। ਉਹ ਕਹਿੰਦੇ ਵੀ ਸਾਨੂੰ ਜੱਟਾਂ ਦੇ ਗੁਰਦੁਆਰੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ, ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਦਿੱਤੀ ਨਹੀਂ ਜਾਂਦੀ। ਔਰ ਅਗਰ ਅਸੀਂ ਗੁਰਦੁਆਰਾ ਬਣਾ ਲੈਂਦੇ ਹਾਂ, 75% ਗੁਰਦੁਆਰੇ ਐਸੇ ਨੇ ਗੁਰੂ ਰਵਿਦਾਸ ਵਾਲੇ, ਜਿਨ੍ਹਾਂ ਨੇ ਰਵਿਦਾਸੀਆਂ ਦੇ ਭਾਈਚਾਰੇ ਦੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਉੱਥੇ। ਸਿਰਫ ਉਹ ਗੁਰਦੁਆਰੇ ਗੁਰੂ ਰਵਿਦਾਸ ਨਾਲ ਸੰਬੰਧਿਤ ਜਿਹੜੇ ਸ਼ਹਿਰਾਂ ਦੇ ਨੇੜੇ ਨੇੜੇ ਆ, ਉੱਥੇ ਸ਼ਾਇਦ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁਣ ਨਹੀਂ ਹੈਗਾ, ਲੇਕਿਨ ਪਿੰਡਾਂ ਥਾਈਂ ਜਿੰਨੇ ਵੀ ਗੁਰਦੁਆਰੇ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਉਹ ਨਤਮਸਤਕ ਹੁੰਦੇ ਨੇ, ਉਹ ਆਪਣੀਆਂ ਸਾਰੀਆਂ ਰੀਤੀ ਰਿਵਾਜ ਜੰਮਣ ਤੋਂ ਲੈ ਕੇ ਮਰਨ ਤੱਕ ਗੁਰੂ ਗ੍ਰੰਥ ਸਾਹਿਬ ਦੇ ਇਰਦ ਗਿਰਦ ਉਹਨਾਂ ਦੀ ਘੁੰਮਦੀ ਆ।
ਜਿਹੜੇ ਸ਼ਹਿਰਾਂ ਦੇ ਗੁਰਦੁਆਰੇ ਕਿ ਉੱਥੇ ਅੰਮ੍ਰਿਤ ਬਾਣੀ ਦਾ ਪ੍ਰਕਾਸ਼,
ਉੱਥੇ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਉਹਨਾਂ ਨੇ ਕਰ ਲਿਆ ਵਾ, ਕਿਉਂਕਿ ਸਥਿਤੀ ਇੱਦਾਂ ਦੀ ਹੌਲੀ ਹੌਲੀ ਬਣਦੀ ਜਾ ਰਹੀ ਹੈ। ਔਰ ਮੈਨੂੰ ਇਹ ਖਦਸ਼ਾ ਕਿ ਜੇ 25% ਸ਼ਹਿਰਾਂ ਦੇ ਗੁਰਦੁਆਰਿਆਂ ਦੇ ਵਿੱਚ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੋਇਆ ਤੇ ਗੁਰੂ ਰਵਿਦਾਸ ਦੇ ਗੁਰਦੁਆਰੇ ਜਿਹੜੇ ਪਿੰਡਾਂ ਦੇ ਵਿੱਚ ਨੇ ਉਹਨਾਂ ਦੇ ਵਿੱਚ ਵੀ ਹੌਲੀ ਹੌਲੀ ਉਹ ਸਥਿਤੀ ਆ ਜਾਏਗੀ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਹਨਾਂ ਨੇ ਕਰਨਾ ਬੰਦ ਕਰ ਦੇਣਾ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਨਤਮਸਤਕ ਹੁੰਦੇ ਨੇ, ਆਦਰ ਮਾਣ ਕਰਦੇ ਆ, ਤੇ ਸਾਨੂੰ ਉਹਨਾਂ ਨਾਲ ਗਲਵੱਕੜੀ ਪਾਉਣੀ ਚਾਹੀਦੀ ਆ। ਅਸੀਂ ਪਾਉਂਦੇ ਨਹੀਂ, ਅਸੀਂ ਉਹਨਾਂ ਨੂੰ ਹਰੇ ਹਰੇ ਕਰਕੇ ਪਰਾਂ ਨੂੰ ਕਰੀ ਜਾਂਦੇ ਆ ਵੀ ਹੋਰ ਦੂਰ ਹੋਈ ਜਾਂਦੇ ਸਾਡੇ ਤੋਂ। ਉਹਨਾਂ ਨੂੰ ਨੇੜੇ ਲਿਆਉਣ ਦੀ ਜ਼ਰੂਰਤ ਹੈ।
ਪਰ ਇੱਕ ਜਾਤ ਆਧਾਰਿਤ ਗੁਰਦੁਆਰੇ ਖੈਰ ਬਣੇ ਹੋਏ ਨੇ, ਇਹ ਵੀ ਕਾਰਨ ਹੈ। ਇਸ ਤੋਂ ਇਲਾਵਾ ਅਸੀਂ ਇਹ ਵੀ ਦੇਖਿਆ ਕਿ ਤੁਸੀਂ ਕਿਹਾ ਕਿ ਜੱਟਾਂ ਦਾ ਕਬਜ਼ਾ ਰਿਹਾ ਆ, ਜੱਟਾਂ ਦੇ ਵਿੱਚ ਵੀ ਦੋ ਦੋ ਗੁਰਦੁਆਰੇ ਕਈ ਪਿੰਡਾਂ 'ਚ ਬਣੇ ਹੋਏ ਨੇ, ਤਿੰਨ ਤਿੰਨ ਵੱਡੇ ਪਿੰਡਾਂ 'ਚ ਤਾਂ ਕਈ ਵਾਰ ਥਾਈਂ ਚਾਰ ਵੀ ਬਣੇ ਹੋਏ ਨੇ। ਇਹ ਸਿਆਸਤ ਆ, ਕਿਉਂਕਿ ਇਹਦੇ ਵਿੱਚ ਤਾਂ ਜਾਤ ਤਾਂ ਫਿਰ ਇੱਕੋ ਹੀ ਹੋ ਜਾਂਦੀ ਹੈ।
ਇਹ ਸਿਆਸਤ ਵੀ ਹੈ ਤੇ ਇੱਕ ਇਸ ਸਥਿਤੀ ਵਿੱਚ ਵੀ ਹੈ ਕਿ ਅਸੀਂ ਚੌਧਰ ਜ਼ਰੂਰ ਚਾਹੁੰਦੇ ਹਾਂ। ਜੇਕਰ ਸਾਡੇ ਨੇੜੇ ਗੁਰਦੁਆਰਾ ਹੈ, ਜੱਟਾਂ ਦਾ ਹੀ ਗੁਰਦੁਆਰਾ ਵਾ, ਤੇ ਜੱਟ ਕਿਸੇ ਦੇ ਥੱਲੇ ਲੱਗ ਕੇ ਵੀ ਰਾਜੀ ਨਹੀਂ ਹੈਗੇ। ਉਹ ਕਹਿੰਦੇ ਵੀ ਸਾਡਾ ਗੁਰਦੁਆਰਾ ਇੱਕ ਵੱਖਰਾ ਬਣਾ ਲੈਂਦੇ ਹਾਂ, ਤੁਸੀਂ ਸਾਡੇ ਆਖੇ ਨਹੀਂ ਲੱਗਦਾ, ਅਸੀਂ ਵੱਖਰਾ ਬਣਾ ਲੈਂਦੇ ਹਾਂ। ਮੇਰਾ ਪਿੰਡ ਵਰਿਆਣਾ, ਵਰਿਆਣੇ ਦੇ ਵਿੱਚ 5 ਗੁਰਦੁਆਰੇ ਨੇ ਇਸ ਵੇਲੇ। ਇੱਕ ਡੇਰਾ, ਇੱਕ ਗੁਰੂ ਰਵਿਦਾਸ ਦਾ ਗੁਰਦੁਆਰਾ ਤੇ 3 ਗੁਰਦੁਆਰੇ ਐਸੇ ਨੇ ਜਿਹੜੇ ਜੱਟਾਂ ਦੇ ਨੇ। ਔਰ ਉਹਦੀ ਸਥਿਤੀ ਇਹੋ ਹੀ ਆ ਕਿ ਉਹ ਇੱਕ ਗੁਰਦੁਆਰਾ ਪਹਿਲੇ ਬਣਦਾ, ਫਿਰ ਦੂਸਰਾ। ਇੱਕ ਜੱਟ ਨੇ ਤੇ ਨਿੱਜੀ ਗੁਰਦੁਆਰਾ ਬਣਾ ਲਿਆ ਉੱਥੇ। ਉਹਨੇ ਕਿਹਾ ਵੀ ਮੈਨੂੰ ਕਿਸੇ ਪਾਸੇ ਨਹੀਂ ਪੁੱਛਦੇ ਤੇ ਅਸੀਂ ਉਹਨਾਂ ਨੇ ਇੱਕ ਮਸਜਿਦ ਸੀ ਪੁਰਾਣੀ 1947 ਦੇ ਵੇਲੇ ਦੀ ਕਬਜ਼ਾ ਕੀਤਾ, ਉੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ। ਉੱਥੇ ਸੰਗਤ ਨਹੀਂ ਜਾਂਦੀ, ਲੇਕਿਨ ਉਹਨਾਂ ਨੇ ਗੁਰਦੁਆਰਾ ਬਣਾ ਲਿਆ ਉੱਥੇ। ਉਹ ਆਪਣੇ ਪਾਠੀ ਉਹਨਾਂ ਰੱਖਿਆ, ਉਹ ਪਾਠ ਕਰਦਾ, ਉਹ ਆਪ ਹੀ ਟੱਬਰ ਉਹਨਾਂ ਦਾ ਜਾਂਦਾ ਉੱਥੇ।
ਮਤਲਬ ਜੋ ਗੁਰਦੁਆਰੇ ਬਣਦੇ, ਜੋ ਸ਼੍ਰੋਮਣੀ ਕਮੇਟੀ ਜ਼ਿੰਮੇਵਾਰੀ ਹੈ, ਮਤਲਬ ਕਿ ਸ਼੍ਰੋਮਣੀ ਕਮੇਟੀ ਦਾ ਇਸ ਚੀਜ਼ 'ਤੇ ਕੋਈ ਕੰਟਰੋਲ ਨਹੀਂ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਪਿੱਛੇ ਜਿਹੇ ਕਿਹਾ ਸੀ ਕਿ ਜਿਸ ਪਿੰਡ 'ਚ ਇੱਕ ਗੁਰਦੁਆਰਾ ਹੈ ਉੱਥੇ ਦੂਜਾ ਗੁਰਦੁਆਰਾ ਨਹੀਂ ਬਣਾਇਆ ਜਾਵੇਗਾ, ਪਰ ਉਹਦੇ ਬਾਵਜੂਦ ਗੁਰਦੁਆਰੇ ਤਾਂ ਬਣੀ ਜਾ ਰਹੇ ਨੇ।
ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਸੀ 2015 ਦੇ ਵਿੱਚ ਵੀ ਕੋਈ ਗੁਰਦੁਆਰਾ ਬਣਾਉਣ ਤੋਂ ਪਹਿਲੇ ਸਾਡੇ ਤੋਂ ਆਗਿਆ ਲਈ ਜਾਏਗੀ, ਔਰ ਮੈਨੂੰ ਲੱਗਦਾ ਕਿ ਉਹ ਆਗਿਆ ਕੋਈ ਵੀ ਨਹੀਂ ਲੈਂਦਾ ਪਿਆ, ਆਪਣੇ ਮਰਜ਼ੀ ਨਾਲ ਹੀ ਗੁਰਦੁਆਰੇ ਬਣਾਈ ਜਾ ਰਹੇ ਨੇ। ਅਗਰ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਸਾਹਿਬ ਇਹ ਧਿਆਨ ਦੇਣ ਵੀ ਗੁਰਦੁਆਰੇ ਬਣ ਰਹੇ ਨੇ ਤੇ ਕਿਉਂ ਬਣ ਰਹੇ ਨੇ, ਕਾਹਦੇ ਵਾਸਤੇ ਬਣ ਰਹੇ ਨੇ, ਪ੍ਰਚਾਰ ਵਾਲੇ ਪਾਸੇ ਧਿਆਨ ਨਹੀਂ ਹੈਗਾ ਸਾਡਾ, ਸਿਆਸਤ ਵਾਲੇ ਪਾਸੇ ਜ਼ਿਆਦਾ ਧਿਆਨ ਹੈਗਾ।
ਔਰ ਪ੍ਰਚਾਰ ਵਾਸਤੇ ਅਗਰ ਦੇਖਿਆ ਜਾਏ ਤੇ ਸ਼੍ਰੋਮਣੀ ਕਮੇਟੀ ਦੇ ਮਿਸ਼ਨਰੀ ਕਾਲਜ ਜਿਹੜੇ ਨੇ, ਉੱਥੋਂ ਨਿਕਲ ਕੇ ਸਿਰਫ 6.75% ਜਿਹੜੇ ਗ੍ਰੰਥੀ ਨੇ ਉਹ ਪਿੰਡਾਂ ਦੇ ਗੁਰਦੁਆਰਿਆਂ 'ਚ ਲੱਗੇ ਆ। ਬਾਕੀ ਜਿੰਨੇ ਵੀ ਗ੍ਰੰਥੀ ਨੇ ਉਹ ਪੁਸ਼ਤੈਨੀ ਗ੍ਰੰਥੀ ਹੈਗੇ ਨੇ। ਅਗਰ ਉਹਨਾਂ ਦਾ ਪਿਤਾ ਗ੍ਰੰਥੀ ਆ ਤੇ ਅੱਗੋਂ ਪੁੱਤਰ ਗ੍ਰੰਥੀ ਬਣ ਗਿਆ ਜਾਂ ਕੀਰਤਨੀਆ ਬਣ ਗਿਆ, ਜਾਂ ਜਿਹੜੇ ਬਾਬੇ ਦੇ ਨਾਲ ਜਾਂ ਗ੍ਰੰਥੀ ਦੇ ਨਾਲ ਬੰਦਾ ਲੱਗਾ ਰਹਿੰਦਾ ਸੇਵਾਦਾਰ, ਉਹ ਕੁਝ ਕੁ ਸਾਲਾਂ ਬਾਅਦ ਗ੍ਰੰਥੀ ਬਣ ਜਾਂਦਾ, ਉਹ ਕਿਸੇ ਹੋਰ ਗੁਰਦੁਆਰੇ ਚਲਿਆ ਜਾਂਦਾ। ਤਾਂ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਕਿ ਪ੍ਰਚਾਰ ਕੀਤਾ ਜਾਵੇ। ਪ੍ਰਚਾਰਕ ਸ਼੍ਰੋਮਣੀ ਕਮੇਟੀ ਦੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਨਹੀਂ ਜਾਂਦੇ। ਹਾਂ, ਇੱਕ ਵਰਚੁਅਲ ਪ੍ਰਚਾਰ ਜ਼ਰੂਰ ਹੋ ਰਿਹਾ। ਵਰਚੁਅਲ ਮੈਂ ਤਾਂ ਕਹਿ ਰਿਹਾ ਕਿ ਅਸੀਂ ਮੀਡੀਆ ਦੇ ਉੱਤੇ ਬੜਾ ਪ੍ਰਚਾਰ ਕਰਦੇ ਹਾਂ। ਸਾਡੇ ਪ੍ਰਚਾਰਕ ਜਿੰਨੇ ਵੀ ਨੇ ਨਾ, ਵੱਡੇ ਵੱਡੇ ਪ੍ਰਚਾਰਕ, ਇਹ ਵੀ ਮੀਡੀਆ ਦੇ ਉੱਤੇ, ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ, ਇੰਟਰਨੈਟ ਦੇ ਉੱਤੇ ਇਹਨਾਂ ਨੇ ਵੈਬਸਾਈਟ ਬਣਾਏ ਆ, ਆਪਣੇ ਪੇਜਿਸ ਬਣਾਏ ਨੇ। ਉਹਨਾਂ ਨੂੰ ਅਗਰ ਦੇਖੀਏ ਤਾਂ ਸਾਨੂੰ ਲੱਗਦਾ ਬੜਾ ਬੜਾ ਪ੍ਰਚਾਰ ਹੋ ਰਿਹਾ, ਬਹੁਤ ਵੱਡੇ ਪੱਧਰ 'ਤੇ ਹੋ ਰਿਹਾ। ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਵੇਖੋ, ਉੱਥੇ ਵੀ ਇੰਝ ਹੀ ਲੱਗਦਾ ਬਹੁਤ ਵੱਡਾ ਪ੍ਰਚਾਰ ਹੋ ਰਿਹਾ। 124 ਪਿੰਡਾਂ ਦਾ ਮੈਂ ਦੌਰਾ ਹੁਣ ਤੱਕ ਕਰ ਚੁੱਕਾ ਵਾਂ। ਉੱਥੇ ਕੋਈ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਜਾਂ ਜਿਹੜੇ ਡੇਰਿਆਂ ਵਾਲੇ ਪ੍ਰਚਾਰਕ ਨੇ, ਉਹ ਕੋਈ ਨਹੀਂ ਜਾਂਦਾ ਉੱਥੇ। ਔਰ ਉਹ ਗੁਰਦੁਆਰੇ ਜਿਹੜੇ ਜਾਤਾਂ ਦੇ ਆਧਾਰਿਤ ਖਾਸ ਕਰਕੇ ਬਣੇ ਹੋਏ ਨੇ, ਉੱਥੇ ਵੈਸੇ ਹੀ ਕੋਈ ਨਹੀਂ ਜਾ ਕੇ ਰਾਜੀ। ਹਾਂ, ਸਿਆਸੀ ਲੋਕ ਜ਼ਰੂਰ ਉੱਥੇ ਜਾਂਦੇ ਆ, ਕਿਉਂਕਿ ਸਿਆਸੀ ਲੋਕਾਂ ਨੂੰ ਇਹ ਬੜਾ ਸਾਫ਼ ਹੁੰਦਾ ਵੀ ਅਸੀਂ ਵੋਟਾਂ ਲੈਣੀਆਂ ਨੇ, ਔਰ ਇਹਨਾਂ ਗੁਰਦੁਆਰਿਆਂ ਨੂੰ ਕਿਸੇ ਨੂੰ 100 ਬੋਰੀ ਸੀਮਿੰਟ ਦੇ ਦਿੱਤਾ, ਕਿਸੇ ਨੂੰ ਸਰੀਆ ਦੇ ਦਿੱਤਾ, ਤੇ ਉਹ ਲੋਕ ਵੋਟਾਂ ਵੱਲ ਨੂੰ ਹੋ ਤੁਰਦੇ ਆ। ਔਰ ਗੁਰਦੁਆਰੇ ਜਦੋਂ ਰਿਸ਼ਵਤ ਦੇ ਉੱਤੇ ਗੁਰਦੁਆਰੇ ਬਣਨ ਲੱਗ ਪੈਣਗੇ ਤੇ ਕਿਹੜਾ ਸਿਧਾਂਤ ਤੇ ਕਿਹੜੀ ਸਿੱਖੀ ਦਾ ਅਸੀਂ ਪ੍ਰਚਾਰ ਕਰਾਂਗੇ, ਇਹ ਸੋਚਣ ਵਾਲੀ ਗੱਲ ਹੈ।
ਜਦੋਂ ਤੋਂ ਤੁਸੀਂ ਇਸ ਪਾਸੇ ਨੂੰ ਹੋਏ ਆ, ਇਹ ਕਿੰਨੇ ਕੁ ਵਾਧਾ ਹੋ ਰਿਹਾ ਤੁਹਾਡੀ ਨਿਗਾਹ ਦੇ ਵਿੱਚ? ਕਿੰਨੇ ਕੋਈ ਅੰਕੜਾ ਹੈ ਤੁਹਾਡੇ ਕੋਲ ਕਿ ਕਿੰਨੇ ਕੁ ਗੁਰਦੁਆਰੇ ਵਧੇ ਨੇ?
ਮੈਂ ਪਿਛਲੇ ਤਕਰੀਬਨ 10 ਸਾਲ ਤੋਂ ਇਹਦਾ ਅੰਕੜਾ ਇਕੱਠਾ ਕੀਤਾ ਸੀ ਗੁਰਦੁਆਰਿਆਂ ਦਾ। ਸਭ ਤੋਂ ਪਹਿਲਾਂ ਮੈਂ ਅੰਮ੍ਰਿਤਸਰ ਸਾਹਿਬ ਕੀਤਾ ਸੀ ਸ਼ਹਿਰ ਦੇ ਗੁਰਦੁਆਰਿਆਂ ਦਾ। ਹੁਣ ਇਸ ਵੇਲੇ ਮੈਂ ਕਪੂਰਥਲਾ ਤੇ ਜਲੰਧਰ ਦੇ ਪਿੰਡਾਂ ਦਾ ਦੌਰਾ ਕਰਨਾ ਸ਼ੁਰੂ ਕੀਤਾ, ਔਰ ਪਿਛਲੇ 4 ਸਾਲ ਦੇ ਵਿੱਚ ਤਕਰੀਬਨ 25% ਗੁਰਦੁਆਰੇ ਜਿਹੜੇ ਆ ਉਹ ਵੱਧ ਗਏ ਆ, ਤੇ ਆਉਣ ਵਾਲੇ 10 ਸਾਲਾਂ ਦੇ ਵਿੱਚ ਇਹਨਾਂ ਦੀ ਗਿਣਤੀ ਜਿਹੜੀ ਤਕਰੀਬਨ ਤਕਰੀਬਨ ਦੁੱਗਣੀ ਹੋ ਜਾਣੀ ਆ, ਜਿੰਨੇ ਇਸ ਵੇਲੇ ਗੁਰਦੁਆਰੇ ਹੈਗੇ ਨੇ। ਇੱਕ ਪਿੰਡ ਦੇ ਵਿੱਚ ਤਕਰੀਬਨ ਤਕਰੀਬਨ ਔਸਤਨ ਤਿੰਨ ਗੁਰਦੁਆਰੇ ਆਉਂਦੇ ਆ। ਕਈ ਪਿੰਡ ਐਸੇ ਵੀ ਨੇ ਜਿਨ੍ਹਾਂ ਦੇ ਵਿੱਚ ਨੌ ਨੌ ਗੁਰਦੁਆਰੇ ਹੈਗੇ ਆ। ਹੈਰਾਨੀ ਦੀ ਗੱਲ ਇਹ ਆ। ਔਰ ਉਹ ਪਿੰਡ ਜਿੱਥੇ ਇਤਿਹਾਸਕ ਗੁਰਦੁਆਰੇ ਨੇ, ਸ਼੍ਰੋਮਣੀ ਕਮੇਟੀ ਦੇ ਅਧੀਨ ਨੇ ਗੁਰਦੁਆਰੇ, ਉਹ ਉੱਥੇ ਵੀ ਗੁਰਦੁਆਰੇ ਤਿੰਨ ਤਿੰਨ ਚਾਰ ਚਾਰ ਬਣ ਚੁੱਕੇ ਆ। ਔਰ ਇਹੋ ਹੀ ਮੈਨੂੰ ਪਰੇਸ਼ਾਨ ਕਰ ਰਹੀ ਹੈ ਗੱਲ ਕਿ ਸ਼੍ਰੋਮਣੀ ਕਮੇਟੀ ਇੱਕ ਇਤਿਹਾਸਕ ਗੁਰਦੁਆਰਿਆਂ ਦੀ ਸਰਪ੍ਰਸਤੀ ਕਰਦੀ ਹੋਈ ਉੱਥੇ ਮੌਜੂਦ ਹੈ, ਔਰ ਫਿਰ ਵੀ ਜਾਤਾਂ ਦੇ ਆਧਾਰਿਤ ਗੁਰਦੁਆਰੇ ਉਸ ਪਿੰਡ ਵਿੱਚ ਬਣ ਰਹੇ ਆ, ਤੇ ਸ਼੍ਰੋਮਣੀ ਕਮੇਟੀ ਕਰ ਕੀ ਰਹੀ ਆ?
ਅੰਮ੍ਰਿਤਸਰ ਵਿੱਚ ਕੁੱਲ ਕਿੰਨੇ ਕੁ ਇਤਿਹਾਸਕ ਗੁਰਦੁਆਰੇ ਨੇ ਤੇ ਉਸ ਤੋਂ ਇਲਾਵਾ ਕਿੰਨੇ ਕੁ ਨੇ?
ਇਤਿਹਾਸਕ ਗੁਰਦੁਆਰੇ ਉੱਥੇ ਤਕਰੀਬਨ 27 ਨੇ ਜੀ ਸ਼ਹਿਰ ਸ਼ਹਿਰ ਦੇ ਵਿੱਚ, ਅਗਰ ਸਾਰੀ ਗਿਣਤੀ ਗਿਣੀ ਜਾਵੇ। ਉਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤੇ ਤਕਰੀਬਨ 680 ਸਿੱਖ ਪਿੱਛੇ ਇੱਕ ਗੁਰਦੁਆਰਾ ਬਣ ਜਾਂਦਾ, ਇੰਨੀ ਗਿਣਤੀ ਵੱਧ ਚੁੱਕੀ ਹੈ ਉੱਥੇ। ਔਰ 680 ਉਹ ਸਿੱਖ ਨੇ ਜਿਹੜੇ ਸਾਰੇ ਗੁਰਦੁਆਰੇ ਨਹੀਂ ਜਾਂਦੇ। ਤੇ ਗੁਰਦੁਆਰੇ ਦੇ ਅਗਰ ਮੈਂ ਵੇਖਾਂ ਤੇ ਉਹ ਤਕਰੀਬਨ ਸਵੇਰੇ ਤੇ ਸ਼ਾਮ ਅਗਰ ਗਿਣਤੀ ਕੱਢੀ ਜਾਵੇ ਤੇ ਉਹ 10 ਜਾਂ 15 ਤੱਕ ਹੀ ਹੁੰਦੀ ਹੈ ਜਿਹੜੇ ਗੁਰਦੁਆਰੇ ਜਾਣ ਵਾਲੇ ਹੁੰਦੇ ਆ। ਬਾਕੀ ਤੇ ਸਿਰਫ ਤੁਰਦੇ ਫਿਰਦੇ ਮੱਥਾ ਟੇਕ ਕੇ ਲੰਘ ਗਏ।
ਹੁਣ ਜੇ ਗੱਲ ਕੀਤੀ ਜਾਵੇ, ਕਿਉਂਕਿ ਗੁਰਦੁਆਰੇ ਬਹੁਤ ਜ਼ਿਆਦਾ ਵੱਧ ਗਏ ਨੇ, ਜਦੋਂ ਕੋਈ ਚੀਜ਼ ਬਹੁਤ ਵਧੀ ਜਾਂਦੀ ਹੈ, ਉੱਤੇ ਪੂਰਾ ਕੰਟਰੋਲ ਜਾਂ ਦੇਖ ਦੇਖ ਨਹੀਂ ਰਹਿੰਦੀ, ਜੋ ਸ਼੍ਰੋਮਣੀ ਕਮੇਟੀ ਪਹਿਲਾਂ ਵੀ ਨਹੀਂ ਕਰ ਰਹੀ ਤਾਂ ਹੁਣ ਤੱਕ ਕੀ ਕਰ ਸਕਦੀ ਹੈ। ਪਰ ਜਿਹੜਾ ਮਰਿਆਦਾ ਦਾ ਖਿਆਲ ਹੈ, ਕਿਉਂਕਿ ਇੱਕ ਗੁਰੂ ਨੂੰ ਜਿਉਂਦਾ ਜਾਗਦਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ ਜਾਂਦਾ, ਸਿੱਖਾਂ ਲਈ ਉਹ ਸਾਰਾ ਕੁਛ ਨੇ, ਤੇ ਫਿਰ ਮਰਿਆਦਾ ਦਾ ਕੀ ਹਾਲ ਉਹਨਾਂ ਗੁਰਦੁਆਰਿਆਂ 'ਚ?
ਮਰਿਆਦਾ ਦਾ ਹਾਲ ਕੋਈ ਬਹੁਤਾ ਵਧੀਆ ਨਹੀਂ ਹੈਗਾ। ਅਗਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਤੇ ਉਹਦਾ ਕਾਰਨ ਵੀ ਇਹੋ ਆ ਵੀ ਅਸੀਂ ਗੁਰਦੁਆਰੇ ਇੰਨਾ ਜ਼ਿਆਦਾ ਬਣਾ ਲਏ ਆ ਤੇ ਪ੍ਰਬੰਧ ਸਾਡੇ ਕੋਲ ਹੈ ਨਹੀਂਗਾ। ਕਈ ਗੁਰਦੁਆਰੇ ਐਸੇ ਨੇ, ਮੈਂ ਜਦੋਂ ਜਾਂਦਾ ਉੱਥੇ ਕੋਈ ਬੰਦਾ ਨਹੀਂ ਹੁੰਦਾ, ਗੁਰਦੁਆਰਾ ਖੁੱਲ੍ਹਾ ਹੁੰਦਾ ਵਾ, ਕੈਮਰੇ ਲੱਗੇ ਨਹੀਂ ਹੁੰਦੇ, ਕੁਛ ਵੀ ਘਟਨਾ ਵਾਪਰ ਸਕਦੀ ਹੈ ਉਸ ਸਥਿਤੀ ਦੇ ਵਿੱਚ। ਕੁਛ ਗੁਰਦੁਆਰੇ ਐਸੇ ਨੇ ਜਿਨ੍ਹਾਂ ਦੀ ਮੈਂ ਆਮਦਨ ਜਦੋਂ ਪੁੱਛਦਾ ਤਾਂ ਉਹ ਕਹਿੰਦੇ ਸਾਡੀ 900 ਰੁਪਈਆ ਮਹੀਨੇ ਦੀ ਆਮਦਨ ਹੈ। ਔਰ ਉਹ 900 ਰੁਪਈਆ ਜਾਂ 2000 ਜਾਂ 5000 ਮਹੀਨੇ ਦੀ ਆਮਦਨ ਨਾਲ ਕੀ ਪ੍ਰਬੰਧ ਕਰ ਸਕਦੇ ਆ? ਅਸੀਂ ਸਿਰਫ ਤੇ ਸਿਰਫ ਕੰਧਾਂ ਕੋਠੇ ਖੜ੍ਹਾ ਕਰਨ ਵਾਲਾ ਕੰਮ ਕਰਦੇ ਪਏ ਆ ਕਿ ਉੱਚੇ ਉੱਚੇ ਚੁਬਾਰੇ ਪਾ ਲਈਏ, ਔਰ ਪ੍ਰਚਾਰ ਵਾਲਾ ਕੰਮ ਜਿਹੜਾ ਵਾ ਉਹ ਸਾਡਾ ਹੌਲੀ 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 ਘਟਦਾ ਜਾ ਰਿਹਾ। ਸਿੱਖੀ ਸਰੂਪ ਵਾਲੇ ਬੰਦੇ ਜਿਹੜੇ ਆ ਉਹ ਤਕਰੀਬਨ ਇੱਕ ਪਿੰਡ ਚੋਂ ਅਗਰ ਲੱਭਣ ਲੱਗੋ ਕਿ ਅੰਮ੍ਰਿਤਧਾਰੀ ਸਿੰਘ ਲੱਭ ਜਾਣ ਤੇ ਉਹ ਪੰਜ ਵੀ ਨਹੀਂ ਪੂਰੇ ਹੁੰਦੇ। ਕਈ ਵਾਰੀ ਪੰਜ ਪਿਆਰੇ ਬਣਾਉਣੇ ਹੁੰਦੇ ਤੇ ਉਹ ਪੰਜਵਾਂ ਵੀ ਲਾਗਲੇ ਪਿੰਡੋਂ ਫੜ ਕੇ ਲਿਆਉਣਾ ਪੈਂਦਾ। ਇਹ ਸਥਿਤੀ ਜਿਹੜੀ ਬੜੀ ਗੰਭੀਰ ਹੈਗੀ ਆ ਕਿ ਅਸੀਂ ਗੁਰਦੁਆਰੇ ਬਣਾਈ ਜਾ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅਸੀਂ ਕਰੀ ਜਾ ਰਹੇ ਹਾਂ, ਲੇਕਿਨ ਉਹਦੀ ਸੰਭਾਲ, ਉਹਦੀ ਦੇਖ ਰੇਖ, ਉਹਦੀ ਜਿਹੜੀ ਪਵਿੱਤਰਤਾ ਹੀ ਆ ਉਹ ਹੌਲੀ ਹੌਲੀ ਖਤਮ ਹੁੰਦੀ ਜਾਂਦੀ ਆ। ਉਹਨਾਂ ਦੇ ਅੰਦਰ, ਗੁਰਦੁਆਰਿਆਂ ਦੇ ਅੰਦਰ ਕਈ ਗੁਰਦੁਆਰੇ ਐਸੇ ਨੇ ਜਿੱਥੇ ਡੰਗਰ ਅੰਦਰ ਤੁਰੇ ਫਿਰਦੇ ਆ, ਕੁੱਤੇ ਵੀ ਅੰਦਰ ਤੁਰੇ ਫਿਰਦੇ ਆ। ਉਹ ਬੜੀ ਅਜੀਬ ਜਿਹੀ ਸਥਿਤੀ ਲੱਗਦੀ ਆ ਕਿ ਤੁਸੀਂ ਸਿੱਖ ਹੋਣ ਦੇ ਨਾਤੇ ਅੰਦਰ ਮੱਥਾ ਟੇਕਣ ਜਾਂਦੇ ਜੇ, ਉੱਥੇ ਡੰਗਰ ਤੁਰੇ ਫਿਰਦੇ ਹੋਣ।
ਕਈ ਵਾਰੀ ਕਿਉਂਕਿ ਕੁਛ ਕੁ ਇੱਥੇ ਜਥੇਬੰਦੀਆਂ ਬਣੇ ਨੇ ਜੋ ਗੁਰਦੁਆਰੇ ਦਾ ਸਤਿਕਾਰ ਬਹਾਲ ਕਰਨ ਲਈ ਯਤਨ ਕਰ ਰਹੀਆਂ ਨੇ, ਤੇ ਕੁਛ ਗੁਰਦੁਆਰੇ ਇਹੋ ਜਿਹੇ ਕਿੱਥੇ ਮੇਲੇ ਲੱਗਦੇ ਨੇ, ਸਮਾਧਾਂ ਵੀ ਨੇ, ਇਹੋ ਜਿਹੇ ਗੁਰਦੁਆਰੇ ਦੀ ਗਿਣਤੀ ਕਿੰਨੀ ਕੁ ਆ?
ਤਕਰੀਬਨ ਜਿਹੜੇ ਪਿੰਡ ਮੈਂ ਹੁਣ ਤੱਕ ਗਿਆ, ਤਕਰੀਬਨ ਤਕਰੀਬਨ ਔਸਤਨ 30% ਗੁਰਦੁਆਰੇ ਐਸੇ ਆ ਜਿੱਥੇ ਸਮਾਧਾਂ ਨੇ, ਔਰ ਕਈ ਗੁਰਦੁਆਰੇ ਐਸੇ ਗੁਰਦੁਆਰੇ ਬਣਨ ਤੋਂ ਬਾਅਦ ਸਮਾਧਾਂ ਤਿਆਰ ਕੀਤੀਆਂ ਗਈਆਂ, ਕਈ ਗੁਰਦੁਆਰੇ ਐਸੇ ਜਿਹੜੇ ਸਮਾਧਾਂ ਤੋਂ ਬਾਅਦ ਗੁਰਦੁਆਰੇ ਬਣ ਗਏ। ਔਰ ਸਥਿਤੀ ਬੜੀ ਅਜੀਬ ਜਿਹੀ ਆ ਕਿ ਜਿਹੜੇ ਪਿੰਡ ਦੇ ਜਿਹੜਾ ਮੋਹਤਬਰ ਕੋਈ ਹੁੰਦਾ, ਜਿਹੜਾ ਅਮੀਰ ਬੰਦਾ ਹੁੰਦਾ, ਉਹਦਾ ਕੋਈ ਘਰ ਦਾ ਜੀਅ ਮਰ ਜਾਂਦਾ, ਉਹ ਖੇਤਾਂ ਦੇ ਵਿੱਚ ਸਮਾਧ ਬਣਾ ਦਿੰਦੇ ਆ। ਲੋਕ ਹੌਲੀ ਹੌਲੀ ਦੀਵਾ ਬੱਤੀ ਕਰਦੇ ਉੱਥੇ, ਤੇ ਹੌਲੀ ਹੌਲੀ ਜਿਹੜੇ NRI ਉਹਨਾਂ ਦੇ ਰਿਸ਼ਤੇਦਾਰ ਬਾਹਰ ਗਏ ਹੁੰਦੇ, ਉਹ ਹਰ ਸਾਲ ਆਉਂਦੇ ਆ, ਆ ਕੇ ਉੱਥੇ ਅਖੰਡ ਪਾਠ ਕਰਾਉਂਦੇ ਆ, ਲੋਕ ਇਕੱਠੇ ਹੋਣ ਲੱਗ ਪੈਂਦੇ ਆ, ਫਿਰ ਨਿਸ਼ਾਨ ਸਾਹਿਬ ਗੱਡ ਦਿੱਤਾ ਜਾਂਦਾ, ਫਿਰ ਹੌਲੀ ਹੌਲੀ ਲੈਂਟਰ ਪਾ ਕੇ ਪੱਕਾ ਕਰ ਦਿੱਤਾ ਜਾਂਦਾ ਤੇ ਉੱਥੇ ਗੁਰਦੁਆਰਾ ਸਥਾਪਿਤ ਹੋ ਜਾਂਦਾ। ਕੁਛ ਲੋਕ ਐਸੇ ਨੇ ਜਿਹੜੇ ਇਹ ਕਹਿੰਦੇ ਆ ਕਿ ਸਾਨੂੰ ਸਿੰਘ ਸ਼ਹੀਦ ਜਿਹੜੇ ਸਾਡੇ ਸੁਪਨੇ 'ਚ ਆਏ, ਉਹਨਾਂ ਨੇ ਸਾਨੂੰ ਕਿਹਾ ਵੀ ਸਾਡੀ ਆਹ ਥਾਂ ਵਾ, ਸਾਡੀ ਜਗ੍ਹਾ ਵਾ, ਉੱਥੇ ਜਗ੍ਹਾ ਬਣਾਓ। ਉਹਨਾਂ ਨੇ ਜਗ੍ਹਾ ਬਣਾਤੀ, ਦੀਵਾ ਬੱਤੀ ਕੀਤੀ, ਫਿਰ ਹੌਲੀ ਹੌਲੀ ਉੱਥੇ ਗੁਰਦੁਆਰਾ ਬਣ ਗਿਆ। ਕਈ ਗੁਰਦੁਆਰੇ ਐਸੇ ਵੀ ਨੇ ਜਿੱਥੇ ਤਿੰਨ ਤਿੰਨ ਚਾਰ ਚਾਰ ਸਮਾਧਾਂ ਨੇ ਗੁਰਦੁਆਰਿਆਂ ਦੇ ਅੰਦਰ, ਔਰ ਉੱਥੇ ਉਹਨਾਂ ਦੇ ਪਲੰਗ, ਬਹੁਤ ਖੂਬਸੂਰਤ ਪਲੰਗ ਔਰ ਬਹੁਤ ਖੂਬਸੂਰਤ ਬਿਸਤਰੇ, ਬਹੁਤ ਖੂਬਸੂਰਤ ਕਮਰੇ ਬਣਾਏ ਹੋਏ ਨੇ। ਗੁਰਦੁਆਰੇ ਲੋਕੀ ਬਾਅਦ 'ਚ ਮੱਥਾ ਟੇਕਣ ਜਾਂਦੇ ਨੇ, ਪਹਿਲਾਂ ਉੱਥੇ ਧੂਫ ਬੱਤੀ ਪਹਿਲਾਂ ਉੱਥੇ ਕਰਦੇ ਆ। ਇਸ ਕਰਕੇ ਉਹ ਸਾਰੀ ਸਥਿਤੀ ਜਿਹੜੀ ਬੜੀ ਅਜੀਬ ਜਿਹੀ ਬਣ ਜਾਂਦੀ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਸਮਾਧਾਂ ਤੋਂ, ਮੜ੍ਹੀ ਮਸਾਣਾਂ ਤੇ ਮੱਥਾ ਟੇਕਣ ਤੋਂ ਮਨ੍ਹਾ ਕੀਤਾ ਤੇ ਅਸੀਂ ਮੜ੍ਹੀ ਮਸਾਣਾਂ ਦੇ ਉੱਤੇ ਹੀ ਗੁਰਦੁਆਰੇ ਬਣਾਉਣੇ ਸ਼ੁਰੂ ਕਰ ਦਿੱਤੇ।
ਜੀ ਬਿਲਕੁਲ, ਇਹ ਤਾਂ ਜੋ ਹੌਲੀ ਹੌਲੀ ਸਮੇਂ ਨਾਲ ਸਿੱਖੀ ਦੇ ਵਿੱਚ ਕਾਫੀ ਕੁਰੀਤੀਆਂ ਦਾ ਵਾਧਾ ਹੋਇਆ ਕਿ ਜਿਹੜੀਆਂ ਚੀਜ਼ਾਂ ਤੋਂ ਵਰਜਿਆ ਗਿਆ ਸੀ ਸਿੱਖਾਂ ਨੂੰ, ਉਹ ਉਹਦੇ ਵਿੱਚ ਹੀ ਦੁਬਾਰਾ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕਰ ਦਿੱਤਾ ਆ। ਖੈਰ, ਵੇਲਾ ਹੋ ਗਿਆ ਜੀ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਡਾਕਟਰ ਮੇਹਰ ਸਿੰਘ ਉਹਨਾਂ ਨਾਲ ਗੱਲਬਾਤ ਜਾਰੀ ਰੱਖਦੇ ਹਾਂ। ਟੀਵੀ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ। ਅਸੀਂ ਗੱਲਬਾਤ ਕਰ ਰਹੇ ਸੀ ਗੁਰਦੁਆਰਿਆਂ ਉੱਤੇ, ਡਾਕਟਰ Meharban Singh ਸਾਡੇ ਨਾਲ ਨੇ, ਉਹਨਾਂ ਨਾਲ ਹੁਣ ਗੱਲਬਾਤ ਕਰਦੇ ਹਾਂ ਪਾਠੀ ਸਿੰਘਾਂ ਬਾਰੇ ਕਿ ਪਾਠੀ ਸਿੰਘਾਂ ਦੇ ਜ਼ਮੀਨੀ ਪੱਧਰ ਤੇ ਕੀ ਹਾਲਾਤ ਨੇ, ਕਿਉਂਕਿ ਜਿਹੜੇ ਗੁਰਦੁਆਰੇ ਇੰਨੀ ਵੱਡੀ ਗਿਣਤੀ 'ਚ ਵੱਧ ਗਏ ਨੇ, ਉਹਨਾਂ 'ਚ ਜਿਹੜੀ ਸੇਵਾ ਸੰਭਾਲ ਹੈ ਉਹ ਪਾਠੀ ਸਿੰਘਾਂ ਨੇ ਕਰਨੀ ਹੁੰਦੀ ਹੈ। ਔਰ ਗੱਲ ਇੱਥੇ ਵੀ ਕਰਨੀ ਬਣਦੀ ਹੈ ਕਿ ਪਾਠੀਆਂ ਦਾ ਕੀ ਹਾਲ ਹੈ। ਡਾਕਟਰ ਸਾਹਿਬ, ਪਾਠੀ ਸਿੰਘਾਂ ਦਾ ਕੀ ਹਾਲ ਹੈ? ਕਿਉਂਕਿ ਜੇ ਸ਼੍ਰੋਮਣੀ ਕਮੇਟੀ ਦੇ ਕਾਲਜਾਂ ਤੋਂ ਪੜ੍ਹੇ ਹੋਏ ਦੀ ਗੱਲ ਛੱਡ ਦਈਏ, ਤੁਸੀਂ ਕਿਹਾ ਕਿ ਬਹੁਤੇ ਉਹ ਨੇ ਜਿਹੜੇ ਪੁਸ਼ਤੈਨੀ ਨੇ, ਉਹਨਾਂ ਦੀ ਆਮਦਨੀ ਕਿੰਨੀ ਹੈ, ਕੀ ਹਾਲਾਤ ਨੇ ਅਤੇ ਕਿੰਨਾ ਕੁ ਜ਼ਿਆਦਾ ਉਹ ਪ੍ਰਚਾਰ 'ਚ ਪਰਪੱਕ ਨੇ?
ਜਦੋਂ ਉਸ ਪਾਸੇ ਦੀ ਸਿੱਖਿਆ ਉਹਨਾਂ ਨੇ ਹਾਸਲ ਕੀਤੀ ਨਹੀਂ ਆ ਕਿ ਪ੍ਰਚਾਰਕ ਬਣਨ ਵਾਸਤੇ, ਤੇ ਫਿਰ ਪ੍ਰਚਾਰ ਕਰਨ ਵਾਲਾ ਬਹੁਤਾ ਕੰਮ ਰਹਿ ਨਹੀਂ ਜਾਂਦਾ ਉਹਨਾਂ ਕੋਲ। ਲੇਕਿਨ ਅਗਰ ਇਹ ਦੇਖਿਆ ਜਾਵੇ ਕਿ ਉਹਨਾਂ ਨੂੰ ਅਸੀਂ ਗੁਰਦੁਆਰੇ ਦੇ ਵਿੱਚ ਨਿਯੁਕਤ ਕਰਦੇ ਹਾਂ ਤੇ ਨਿਯੁਕਤੀ ਕਰਨ ਤੋਂ ਬਾਅਦ ਉਹਨਾਂ ਦੇ ਹਾਲਾਤ ਕਿੱਦਾਂ ਦੇ ਨੇ, ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈਗੇ। ਅਗਰ ਸ਼੍ਰੋਮਣੀ ਕਮੇਟੀ ਦੇ ਪਾਠੀਆਂ ਦੀ ਗੱਲ ਕੀਤੀ ਤੇ ਪਿੱਛੇ ਜਿਹੇ ਉਹਨਾਂ ਨੇ ਵੀ ਹੜਤਾਲ ਕੀਤੀ ਸੀ ਆਪਣੇ ਸੇਵਾ ਜਿਹੜੀ ਆ ਫਲ ਵਧਾਉਣ ਵਾਸਤੇ, ਤੇ ਜਿਹੜੇ ਪਿੰਡਾਂ ਦੇ ਗੁਰਦੁਆਰਿਆਂ ਦੇ ਪਾਠੀ ਨੇ ਉਹਨਾਂ ਦੇ ਹਾਲਾਤ ਉਹਨਾਂ ਤੋਂ ਵੀ ਬੱਤ ਤੋਂ ਬੱਤਰ ਨੇ। ਕੁਛ ਗੁਰਦੁਆਰੇ ਐਸੇ ਨੇ ਜਿਨ੍ਹਾਂ ਦੀ ਆਮਦਨ ਜਿਹੜੀ ਆ ਮਹੀਨੇ ਦੀ ਤਕਰੀਬਨ ਕੋਈ 5000, 6000, 8000। ਇੱਕ ਗੁਰਦੁਆਰੇ ਵਿੱਚ ਮੈਂ ਗਿਆ ਸਾਂ ਤਾਂ ਉਹਨਾਂ ਨੇ ਕਿਹਾ ਜੀ ਸਾਡੀ 900 ਰੁਪਈਆ, 1000 ਰੁਪਈਆ ਸਾਡੀ ਆਮਦਨ ਆ ਮਹੀਨੇ ਦੀ। ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜਾ ਪਾਠੀ ਜਿਸ ਗੁਰਦੁਆਰੇ ਵਿੱਚ ਕਾਰਜ ਸੇਵਾ ਨਿਭਾ ਰਿਹਾ, ਉਸ ਗੁਰਦੁਆਰੇ ਦੀ ਆਮਦਨ 1000 ਜਾਂ 900 ਰੁਪਈਆ, ਤੇ ਉਹ ਪਾਠੀ ਨੂੰ ਕੀ ਦਿੰਦੇ ਹੋਣਗੇ?
ਕਾਫੀ ਸਾਰੇ ਗੁਰਦੁਆਰੇ ਐਸੇ ਨੇ ਜਿਹੜੇ ਇਹ ਕਹਿੰਦੇ ਨੇ ਵੀ ਸਾਡੀ ਪਾਠੀ ਦੀ ਤਨਖਾਹ ਤੇ ਉਹਦਾ ਗੁਜ਼ਾਰਾ ਨਿਕਲ ਜਾਂਦਾ, ਹੋਰ ਸਾਨੂੰ ਕੋਈ ਬਹੁਤੀ ਆਮਦਨ ਨਹੀਂ ਹੈਗੀ। ਮੈਂ ਕਾਫੀ ਸਾਰੇ ਪਾਠੀਆਂ ਨੂੰ ਪੁੱਛਿਆ ਤੇ ਉਹ ਤਕਰੀਬਨ ਤਕਰੀਬਨ 2500, 3000, 3500 ਇਸ ਪੱਧਰ ਦੇ ਉੱਤੇ ਉਹ ਮਹੀਨੇ ਦੀ ਤਨਖਾਹ ਲੈਂਦੇ ਆ। ਤੁਸੀਂ ਅੱਜ ਦੇ ਯੁੱਗ ਵਿੱਚ ਸੋਚ ਸਕਦੇ ਜੇ ਕਿ ਜਿਹੜਾ ਦਿਹਾੜੀਦਾਰ ਮਜ਼ਦੂਰ ਆ, ਉਹ ਵੀ 300, 350 ਰੁਪਈਆ, 400 ਰੁਪਈਆ ਲੈਂਦਾ, ਉਹ ਵੀ 10,000 ਤੋਂ ਉੱਪਰ ਦੀ ਉਹਦੀ ਆਮਦਨ ਹੁੰਦੀ ਆ। ਤੇ ਇੱਕ ਪਾਠੀ ਸਿੰਘ ਜਿਹਨੂੰ ਅਸੀਂ ਗੁਰੂ ਕਾ ਵਜ਼ੀਰ ਕਹਿ ਕੇ ਬੁਲਾਉਂਦੇ ਆ, ਤੇ ਉਹਦੀ ਆਮਦਨ ਜਿਹੜੀ ਆ ਉਹ 2500 ਜਾਂ 3000 ਰੁਪਈਆ ਮਹੀਨਾ, ਉਹ ਕੀ ਗੁਜ਼ਾਰਾ ਕਰਦਾ ਹੋਏਗਾ? ਔਰ ਰਹਿਣ ਨੂੰ ਅਗਰ ਗੱਲ ਕਰੀਏ, ਉਹਨਾਂ ਦੀ ਜਿਹੜੀ ਰਿਹਾਇਸ਼ ਦੀ ਗੱਲ ਆ, ਉਹ ਵੀ ਕੋਈ ਖੂਬਸੂਰਤ ਨਹੀਂ ਹੁੰਦੀ। ਉਹ ਇੱਕ ਛੋਟਾ ਜਿਹਾ ਕਮਰਾ ਹੁੰਦਾ ਵਾ ਜਿੱਥੇ ਉਹ ਰਹਿ ਰਿਹਾ ਹੁੰਦਾ, ਉਹਦੇ ਅੰਦਰ ਹੀ ਉਹ ਰੋਟੀ ਬਣਾ ਰਿਹਾ ਹੁੰਦਾ, ਉਹਦੇ ਅੰਦਰ ਹੀ ਉਹਦਾ ਸਾਰਾ ਟੱਬਰ ਰਹਿ ਰਿਹਾ ਹੁੰਦਾ। ਇੱਕ ਕਮਰੇ ਦੇ ਵਿੱਚ ਉਹ ਗੁਜ਼ਾਰਾ ਕਰ ਰਿਹਾ। ਮੈਂ ਪਿੰਡਾਂ ਦੀ ਗੱਲ ਕਰ ਰਿਹਾ, ਸ਼ਹਿਰਾਂ ਦੇ ਵਿੱਚ ਹੋ ਸਕਦਾ ਉਹਨਾਂ ਨੂੰ ਜ਼ਿਆਦਾ ਸਹੂਲਤਾਂ ਦਿੱਤੀਆਂ ਗਈਆਂ ਹੋਣ। ਤੇ ਉਹ ਸਥਿਤੀ ਐਸੀ ਆ ਕਿ ਉਹਦੀ ਕੋਈ ਪੁੱਛਗਿੱਛ ਨਹੀਂ ਹੁੰਦੀ। ਰਹਿਣ ਨੂੰ ਥਾਂ ਕੋਈ ਨਹੀਂ ਚੰਗੀ, ਤਨਖਾਹ ਨਹੀਂ ਚੰਗੀ, ਲੇਕਿਨ ਗੁਰਦੁਆਰੇ ਦੀ ਅਗਰ ਇਮਾਰਤ ਵੇਖੀ ਜਾਏ ਤੇ ਗੁਰਦੁਆਰੇ ਪਿੰਡਾਂ ਦੇ ਜਿੰਨੇ ਵੀ ਨੇ ਨਾ, ਤਕਰੀਬਨ ਤਕਰੀਬਨ 75% ਗੁਰਦੁਆਰੇ ਜਿਹੜੇ ਆ, ਉਹਨਾਂ ਦੀਆਂ ਇਮਾਰਤਾਂ ਚਾਰ ਚਾਰ ਪੰਜ ਪੰਜ ਮੰਜ਼ਲਾਂ ਨੇ। ਔਰ ਉਹ ਮੰਜ਼ਿਲ ਐਸੀ ਆ ਕਿ ਉਹ ਇਸਤੇਮਾਲ ਕਰਨ ਵਾਲੀ ਮੰਜ਼ਿਲ ਨਹੀਂ ਹੁੰਦੀ। ਉਹ ਸਿਰਫ ਅਸੀਂ ਚਬੂਤਰਾ ਖੜ੍ਹਾ ਕੀਤਾ ਹੁੰਦਾ, ਉੱਤੇ ਗੁੰਬਦ ਬਣਾਇਆ ਹੁੰਦਾ, ਚਾਰ ਮੰਜ਼ਲਾਂ ਪਾ ਕੇ ਉੱਤੇ ਗੁੰਬਦ ਖੜ੍ਹਾ ਕਰ ਦਿੱਤਾ ਜਾਂਦਾ। ਔਰ ਮੈਨੂੰ ਨਹੀਂ ਲੱਗਦਾ ਕਿ ਕੌਮ ਦਾ ਸਰਮਾਇਆ ਅਸੀਂ ਜਿਹੜਾ ਕਿਸੇ ਸਹੀ ਪਾਸੇ ਲਾ ਰਹੇ ਹਾਂ। ਔਰ ਉਹ ਗੁੰਬਦ ਦੇ ਥੱਲੇ ਜਿਹੜੀ ਚਾਰ ਮੰਜ਼ਿਲ ਪਈ ਹੁੰਦੀ, ਮੈਨੂੰ ਲੱਗਦਾ ਅਗਰ ਉਹੋ ਹੀ ਚਾਰ ਮੰਜ਼ਲਾਂ ਦੀ ਸਾਰਾ ਮਟੀਰੀਅਲ ਇਕੱਠਾ ਕਰ ਲਿਆ ਜਾਏ ਤੇ ਇੱਕ ਪਾਠੀ ਸਿੰਘ ਦਾ ਬੜਾ ਖੂਬਸੂਰਤ ਜਿਹੀ ਕੋਠੀ ਪੈ ਸਕਦੀ ਆ।
ਪਰ ਜਦੋਂ ਤੁਸੀਂ ਕਿਹਾ ਕਿ 2500, 3000 ਤਨਖਾਹ ਅੱਜ ਦੇ ਵੇਲੇ ਵਿੱਚ ਵੀ ਮਹੀਨੇ ਦੀ ਆ, ਉਹਨਾਂ ਦਾ ਪਾਠੀ ਸਿੰਘਾਂ ਦਾ ਪਰਿਵਾਰ ਵੀ ਹੁੰਦਾ, ਬੱਚੇ ਵੀ ਪੜ੍ਹਾਉਣੇ ਹੁੰਦੇ ਆ, ਕਈ ਵਾਰੀ ਬਿਮਾਰ ਵੀ ਹੋ ਜਾਂਦਾ, ਸਿਹਤ ਸੇਵਾਵਾਂ ਵੀ ਲੈਣੀਆਂ ਹੁੰਦੀਆਂ, ਕਿਉਂਕਿ ਪੈਨਸ਼ਨ ਜਾਂ ਕੋਈ ਹੋਰ ਤਾਂ ਹੈ ਨਹੀਂ। ਤਾਂ ਫਿਰ ਇਸ ਹਿਸਾਬ ਨਾਲ ਤਾਂ ਜਾਂ ਤਾਂ ਉੱਪਰੋਂ ਕੁਛ ਹੁੰਦਾ ਹੋਊਗਾ ਜਾਂ ਫਿਰ ਉਹ ਕੰਮ ਛੱਡਣ ਨੂੰ ਮਜਬੂਰ ਹੁੰਦੇ ਹੋਣਗੇ ਇਸ ਹਿਸਾਬ ਤਾਂ, ਕਿਉਂਕਿ ਗੁਜ਼ਾਰਾ ਚੱਲ ਹੀ ਨਹੀਂ ਸਕਦਾ।
ਉਹ ਇਹੋ ਕਾਰਨ ਹੈ ਕਿ ਜਿੱਥੇ ਜਿੱਥੇ ਵੀ ਅਖੰਡ ਪਾਠ ਧਰਾਇਆ ਜਾਂਦਾ ਵਾ, ਉਹ ਜਾਂਦੇ ਆ, ਕਿਉਂਕਿ ਸਾਡੇ ਰੀਤ ਪੈ ਗਈ ਆ, ਪਾਠ ਅਸੀਂ ਆਪ ਨਹੀਂ ਕਰਨਾ, ਅਸੀਂ ਅਖੰਡ ਪਾਠ ਕਰਾਉਣਾ, ਉਹ ਵੀ ਪਾਠੀ ਕਰੇਗਾ। ਇਹੋ ਕਾਰਨ ਹੈ ਕਿ ਪਾਠੀ ਸਿੰਘ ਦੀ ਤਨਖਾਹ ਤਾਂ ਥੋੜ੍ਹੀ ਜਿਹੀ ਹੁੰਦੀ ਆ, ਉਹ ਮਹੀਨੇ ਦਾ ਉਹਦਾ ਗੁਜ਼ਾਰਾ ਨਹੀਂ ਹੁੰਦਾ। ਫਿਰ ਜਿਹੜਾ ਘਰ ਵੀ ਉਹਨਾਂ ਨੂੰ ਬੁਲਾਉਂਦਾ ਵਾ, ਉਹ ਉੱਥੇ ਜਾਂਦੇ ਆ। ਇਹੋ ਕਾਰਨ ਆ ਕਿ ਸਮਾਧਾਂ ਦੇ ਉੱਤੇ, ਮੜ੍ਹੀ ਮਸਾਣਾਂ ਦੇ ਉੱਤੇ ਲੋਕੀ ਅਖੰਡ ਪਾਠ ਜਿਹੜੇ NRI ਨੇ ਕਰਾਉਂਦੇ ਆ ਤੇ ਪਾਠੀ ਸਿੰਘ ਜਾਂਦਾ ਉੱਥੇ। ਤੇ ਜੇਕਰ ਪਾਠੀ ਸਿੰਘ ਮਨ੍ਹਾ ਕਰ ਦੇਵੇ ਤੇ ਫਿਰ ਉਹਨੂੰ ਨੌਕਰੀਓਂ ਕੱਢ ਦਿੱਤਾ ਜਾਂਦਾ ਵੀ ਇਹਨੇ ਕੁਤਾਹੀ ਕੀਤੀ ਆ। ਔਰ ਪਾਠੀ ਸਿੰਘ ਰੱਖਣ ਵਾਲੇ ਲੋਕ ਉਹ ਨੇ ਜਿਹੜੇ ਆਪ ਹੀ ਸਿੱਖੀ ਸਰੂਪ 'ਚ ਨਹੀਂ ਹੈਗੇ, ਆਪ ਹੀ ਸਿੱਖੀ ਸਿਧਾਂਤ 'ਚ ਨਹੀਂ ਹੈਗੇ। ਤੇ ਜਦੋਂ ਉਹਨੂੰ ਕੱਢ ਦਿੱਤਾ ਜਾਂਦਾ ਤੇ ਫਿਰ ਜਦੋਂ ਪੁੱਛੋ ਵੀ ਉਹਨੂੰ ਕਿਉਂ ਕੱਢਿਆ, ਤੇ ਉਦੋਂ ਕਹਿੰਦੇ ਨੇ ਵੀ ਇਹਨੇ ਕੁਤਾਹੀ ਕੀਤੀ ਆ। ਔਰ ਸਿਲੈਕਸ਼ਨ ਕਰਨ ਵਾਲੇ, ਰੱਖਣ ਵਾਲੇ ਜਿਹੜੇ ਨੁਮਾਇੰਦੇ ਨੇ ਸਾਡੇ ਪ੍ਰਬੰਧਕ ਕਮੇਟੀਆਂ ਦੇ, ਉਹ 90% ਮੈਂ ਜਿੰਨਾ ਵੀ ਘੁੰਮ ਕੇ ਆਇਆ, ਉਹ ਦਾਰੂ ਪੀਣ ਵਾਲੇ, ਸ਼ਰਾਬ ਪੀਣ ਵਾਲੇ, ਨਸ਼ਾ ਕਰਨ ਵਾਲੇ ਨੇ। ਤੇ ਜਦੋਂ ਉਹ ਆਪ ਹੀ ਸਿਧਾਂਤਾਂ 'ਚ ਨਹੀਂ ਹੈਗੇ ਤੇ ਫਿਰ ਸਿਧਾਂਤਕ ਬੰਦੇ ਨੂੰ ਰੱਖਣ ਦਾ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਅਧਿਕਾਰ ਵੀ ਬਣਦਾ ਤੇ ਕੱਢਣ ਦਾ ਅਧਿਕਾਰ ਬਣਦਾ।
ਜਦੋਂ ਅਸੀਂ ਗੱਲ ਕਰਦੇ ਹਾਂ ਹੋਰ ਧਰਮਾਂ ਦੀ, ਚਾਹੇ ਅਸੀਂ ਈਸਾਈ ਧਰਮ ਲੈ ਲਈਏ, ਸੋ ਉਹਨਾਂ ਦੇ ਪ੍ਰਚਾਰਕਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਜਿਹੜੇ ਸੰਗਤ ਹੁੰਦੀ ਹੈ ਜਾਂ ਪ੍ਰਬੰਧਕ ਹੁੰਦੇ ਆ, ਉਹਨਾਂ ਦੇ ਪ੍ਰਚਾਰਕਾਂ ਦਾ ਪੂਰਾ ਖਰਚਾ ਚੁੱਕਦੇ, ਉਹਨਾਂ ਦੇ ਬੱਚਿਆਂ ਨੂੰ ਵੀ ਪੜ੍ਹਾਉਂਦੇ ਆ, ਉਹਨਾਂ ਨੂੰ ਸਿਹਤ ਸੇਵਾ ਵੀ ਦਿੰਦੇ ਆ। ਜਦ ਕਿ ਉਲਟਾ ਜਿਹੜੇ ਸਾਡੇ ਪ੍ਰਚਾਰਕ ਆ ਜਾਂ ਜਿਨ੍ਹਾਂ ਦੇ ਪ੍ਰਚਾਰਕ ਡਿਊਟੀ ਆ ਜਾਂ ਗ੍ਰੰਥੀ ਸਿੰਘ ਆ, ਉਹਨਾਂ ਨੂੰ ਮੇਰੇ ਖਿਆਲ ਨਾਲ ਬੁਨਿਆਦੀ ਲੋੜਾਂ ਜੋਗੀ ਤਨਖਾਹ ਵੀ ਨਹੀਂ ਦਿੱਤੀ ਜਾਂਦੀ। ਸੋ ਇਹੋ ਜਿਹੇ ਵਿੱਚ ਕਿਸ ਤਰ੍ਹਾਂ ਤੁਸੀਂ ਬਲੀਵ ਕਰ ਸਕਦੇ ਹੋ ਕਿ ਜਿਹੜਾ ਧਰਮ ਦਾ ਪ੍ਰਚਾਰ ਹੋਵੇਗਾ, ਜਾਂ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਸਤਿਕਾਰ 'ਚ ਬਹੁਤ ਵੱਡਾ ਘਾਟਾ ਆਇਆ, ਜਿਹਨੂੰ ਆਪਾਂ ਗੁਰੂ ਦਾ ਵਜ਼ੀਰ ਕਹਿੰਦੇ ਹਾਂ?
ਸਤਿਕਾਰ 'ਚ ਵਾਕਈ ਘਾਟਾ। ਉਹਦਾ ਕਾਰਨ ਇਹ ਹੋ ਗਿਆ ਕਿ ਜਿਹੜਾ ਪ੍ਰਚਾਰਕ ਹੈ ਨਾ ਸਾਡਾ, ਉਹ ਪੇਸ਼ੇਵਰ ਹੋ ਗਿਆ। ਅਗਰ ਅਸੀਂ ਈਸਾਈ ਧਰਮ ਦੀ ਗੱਲ ਕਰੀਏ ਤੇ ਉਹਦੇ 'ਚ ਪੇਸ਼ੇਵਰ ਪ੍ਰਚਾਰਕ ਘੱਟ ਤੇ ਆਪਣੇ ਆਪ ਸੇਵਾ ਕਰਨ ਵਾਸਤੇ ਆਏ ਵਧੇਰੇ ਆ। ਤੁਸੀਂ ਮਿਸ਼ਨ ਉਹਨਾਂ ਦੇ ਜਾਓ ਤੇ ਜਿਹੜੇ ਮਿਸ਼ਨਰੀ ਹੁੰਦੇ ਉਹਨਾਂ 'ਚ ਕੋਈ ਡਾਕਟਰ ਹੋਏਗਾ, ਕੋਈ ਇੰਜੀਨੀਅਰ ਹੋਏਗਾ, ਕੋਈ ਅਧਿਆਪਕ ਹੋਏਗਾ, ਉਹ ਪ੍ਰਚਾਰ ਕਰਦੇ ਆ। ਸਾਡੇ ਅਗਰ ਪ੍ਰਚਾਰਕ ਦੀ ਗੱਲ ਕਰੋ ਤੇ ਉਹ 10ਵੀਂ ਵੀ ਨਹੀਂ ਪੜ੍ਹਿਆ ਹੁੰਦਾ ਕਈ ਵਾਰ। ਉਹ ਇੱਕ ਸਥਿਤੀ ਆ ਕਿ ਅਸੀਂ ਪ੍ਰਚਾਰਕ ਨੂੰ ਇੱਕ ਪੇਸ਼ਾ ਬਣਾ ਲਿਆ, ਪ੍ਰਚਾਰਕ ਨੂੰ ਪ੍ਰਚਾਰਕ ਨਹੀਂ ਰਹਿਣ ਦਿੱਤਾ। ਅਸੀਂ ਉਹਨਾਂ ਨੂੰ ਆਉਣ ਨਹੀਂ ਦਿੰਦੇ ਉਹਦੇ ਅੰਦਰ, ਕਿਉਂਕਿ ਜਿਹੜਾ ਪੜ੍ਹਿਆ ਲਿਖਿਆ ਪ੍ਰਚਾਰਕ ਆਏਗਾ ਉਹ ਫਿਰ ਸਾਡੀ ਗੱਲ ਮੰਨੇਗਾ ਨਹੀਂ। ਤੇ ਅਗਰ ਉਹ ਥੋੜ੍ਹਾ ਪੜ੍ਹਿਆ, ਘੱਟ ਪੜ੍ਹਿਆ, ਥੋੜ੍ਹਾ ਤਨਖਾਹ ਲੈਣ ਵਾਲਾ ਸਾਡੇ ਕੋਲ ਆ ਜਾਏਗਾ, ਉਹ ਸਾਡੀ ਗੱਲ ਮੰਨੇਗਾ ਵੀ, ਥੋੜ੍ਹਿਆਂ ਪੈਸਿਆਂ ਦੇ ਕੰਮ ਵੀ ਕਰ ਲਏਗਾ, ਸਾਡੇ ਦਬਕੇ ਵੀ ਸੁਣ ਲਏਗਾ। ਫਿਰ ਅਸੀਂ ਚਾਹੇ ਕੁਰੀਤੀਆਂ ਦੇ ਭਰੇ ਹੋਈਏ ਤੇ ਸਾਨੂੰ ਉਹ ਅਰਦਾਸ ਸਾਡੀ ਕਰੇਗਾ ਔਰ ਨਾਲ ਕਹੇਗਾ ਵੀ ਇਹ ਗੁਰਮੁਖ ਪਿਆਰੇ ਨੇ ਬੜੇ, ਚਾਹੇ ਉਹ ਗੁਰਮੁਖੀਤਾਈ ਉਹਦੀ 'ਚ ਹੋਵੇ ਜਾਂ ਨਾ ਹੋਵੇ, ਲੇਕਿਨ ਉਹ ਉਹਦੀ ਤਾਰੀਫ ਜ਼ਰੂਰ ਕਰੇਗਾ। ਇਹੋ ਕਾਰਨ ਹੈ ਕਿ ਜਿਹੜਾ ਸਹੀ ਮਾਇਨੇ ਵਿੱਚ ਪ੍ਰਚਾਰਕ ਹੋਏਗਾ ਉਹ ਉਹਨਾਂ ਲੋਕਾਂ ਦੀ ਤਾਰੀਫ ਨਹੀਂ ਕਰ ਸਕਦਾ, ਉਹ ਉਹਨਾਂ ਦੀ ਝੋਲੀ ਚੁੱਕ ਨਹੀਂ ਕਰ ਸਕਦਾ। ਲੇਕਿਨ ਇਹ ਪ੍ਰਚਾਰਕ ਲਾਉਣ ਦਾ ਕਾਰਨ ਹੀ ਇਹੋ ਆ, ਥੋੜ੍ਹਾ ਪੜ੍ਹਿਆ, ਘੱਟ ਪੜ੍ਹਿਆ, ਜਾਂ ਉਹ ਜਿਹੜਾ ਪ੍ਰਚਾਰਕ ਹੈ ਹੀ ਨਹੀਂ ਬੁਨਿਆਦੀ ਤੌਰ 'ਤੇ, ਉਹ ਪੁਸ਼ਤੈਨੀ ਆ। ਅਗਰ ਉਹਦਾ ਪਿਤਾ ਸੀ ਜਾਂ ਉਹਦਾ ਕੋਈ ਐਸਾ ਗ੍ਰੰਥੀ ਜਿਹਦੇ ਨਾਲ ਉਹ ਸੇਵਾਦਾਰ ਰਿਹਾ, ਉਹ ਬਣ ਗਿਆ, ਅਸੀਂ ਉਹਨੂੰ ਲਾ ਲਿਆ।
ਸੋ ਇਹ ਤਾਂ ਆਪਾਂ ਸਾਰੀਆਂ ਸਮੱਸਿਆਵਾਂ 'ਤੇ ਗੱਲ ਕੀਤੀ ਆ। ਜੇ ਆਪਾਂ ਹੁਣ ਗੱਲ ਕਰ ਲਈਏ ਕਿ ਇਹਦਾ ਹੱਲ ਕੀ ਇਸ ਚੀਜ਼ ਦਾ, ਕਿਉਂਕਿ ਬਹੁਤ ਵੱਡਾ ਇਹ ਸਿਸਟਮ ਆ, ਹਰ ਥਾਂ ਪੂਰੇ ਪੰਜਾਬ ਦੇ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ ਇਸੇ ਤਰ੍ਹਾਂ ਚੱਲਦਾ। ਉਹ ਵੀ ਇੱਧਰੋਂ ਪਾਠੀ ਲੈ ਕੇ ਜਾਂਦੇ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਅਰਦਾਸਾਂ ਹੀ ਦੇਖਿਆ ਸੋਸ਼ਲ ਮੀਡੀਆ 'ਤੇ ਕਈ ਵਾਰ। ਇੱਕ ਵਾਰ ਤਾਂ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਗੁਰੂ ਘਰ ਦੇ ਵਿੱਚ ਉਹ ਤਨਖਾਹ ਨਹੀਂ ਦਿੱਤੀ ਗਈ ਸੀ ਉਹਨਾਂ ਨੂੰ, ਤੇ ਉਹਨਾਂ ਨੇ ਅਰਦਾਸ ਹੀ ਵਿੱਚ ਹੀ ਇੱਕ ਪਾਠੀ ਸਿੰਘ ਨੇ ਕਹਿ ਦਿੱਤਾ ਸੀ ਕਿ ਇਹਨਾਂ ਪ੍ਰਬੰਧਕਾਂ ਦਾ ਕੱਖ ਨਾ ਛੱਡੀਂ ਮਾਲਕਾ। ਸੋ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਨੇ ਸਾਡੇ ਸਾਹਮਣੇ। ਹੱਲ ਕੀ ਹੋ ਸਕਦਾ ਇਸ ਚੀਜ਼ ਦਾ, ਕਿਉਂਕਿ ਕਿਤੇ ਨਾ ਕਿਤੇ ਸ਼ੁਰੂਆਤ ਤਾਂ ਕਰਨੀ ਪਊਗੀ।
ਇਹਦਾ ਹੱਲ ਇਹ ਆ ਕਿ ਜਿਹੜੇ ਗੁਰਦੁਆਰੇ ਜਿੰਨੇ ਬਣ ਰਹੇ ਨੇ, ਇਹ ਬਣਾਉਣੇ ਬੰਦ ਕੀਤੇ ਜਾਣ। ਪਹਿਲੀ ਗੱਲ ਤਾਂ ਇਹ ਆ, ਕਿਉਂਕਿ ਗੁਰਦੁਆਰਾ ਬਣਾਉਣਾ ਕੋਈ ਹੱਲ ਨਹੀਂ ਹੈਗਾ। ਗੁਰਦੁਆਰੇ ਨਾ ਬਣਾਉਣਾ ਪਹਿਲਾ ਹੱਲ ਆ ਕਿ ਗੁਰਦੁਆਰੇ ਬਹੁਤ ਨੇ, ਬਹੁਤ ਢੇਰ ਗੁਰਦੁਆਰੇ ਹੋ ਗਏ ਆ, ਸੰਗਤ ਹੈ ਨਹੀਂ। ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਸੰਗਤ ਤਕਰੀਬਨ ਸਵੇਰੇ ਜਾਓ ਦੋ ਜਾਂ ਤਿੰਨ, ਕਈ ਵਾਰ ਮੈਂ ਜਾਂਦਾ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਸਮੇਂ 'ਤੇ ਜਾਂ ਸਵੇਰੇ ਅੰਮ੍ਰਿਤ ਵੇਲੇ, ਤੇ ਸਿਰਫ ਇੱਕ ਪਾਠੀ ਸਿੰਘ ਹੁੰਦਾ ਜਾਂ ਉਹਦਾ ਕੋਈ ਬੱਚਾ ਹੁੰਦਾ ਜਾਂ ਉਹਦੀ ਧਰਮ ਪਤਨੀ ਹੁੰਦੀ ਆ, ਜਿਹੜੇ ਇਹ ਵੇਖਦਾ ਵੀ ਕੋਈ ਆਇਆ ਤਾਂ ਉਹਨੂੰ ਪ੍ਰਸ਼ਾਦ ਦੇ ਦਿੱਤਾ ਜਾਏ।
ਦੂਸਰਾ ਬੰਦਾ ਕੋਈ ਨਹੀਂ ਹੁੰਦਾ ਉੱਥੇ। ਸਥਿਤੀ ਇਹ ਆ ਕਿ ਅਗਰ ਇਹ ਸਥਿਤੀ ਅਸੀਂ ਸੁਧਾਰਨਾ ਚਾਹੁੰਦੇ ਆ ਤੇ ਉਹਦੇ ਵਾਸਤੇ ਪਹਿਲੇ ਜਿਹੜੇ ਗੁਰਦੁਆਰਿਆਂ ਦਾ ਨਿਰਮਾਣ ਹੋ ਰਿਹਾ ਨਵਾਂ, ਕਿਰਪਾ ਕਰਕੇ ਇਹਨੂੰ ਬੰਦ ਕੀਤਾ ਜਾਏ। ਤੇ ਜਿਹੜੇ ਗੁਰਦੁਆਰੇ ਪਹਿਲਾਂ ਤੋਂ ਬਣ ਚੁੱਕੇ, ਮੈਂ ਇਹ ਨਹੀਂ ਕਹਿੰਦਾ ਇਹਨਾਂ ਨੂੰ ਬੰਦ ਕਰ ਦਿੱਤਾ ਜਾਏ, ਜਿਹੜੇ ਬਣੇ ਆ, ਇਹਨਾਂ 'ਚ ਸੁਧਾਰ ਇਸ ਤਰ੍ਹਾਂ ਹੋ ਸਕਦਾ ਕਿ ਇਹਨਾਂ ਨੂੰ ਇਕੱਠਾ ਕੀਤਾ ਜਾਵੇ ਕਿਸੇ ਥਾਂ ਤੇ, ਇਹਨਾਂ ਦੀ ਇੱਕ ਸਥਿਤੀ ਐਸੀ ਬਣਾਈ ਜਾਏ ਕਿ ਇੱਕ ਲਿਸਟ ਬਣਾਈ ਜਾਏ ਇੱਕ ਥਾਂ ਦੇ ਉੱਤੇ, ਇਹ ਸ਼੍ਰੋਮਣੀ ਕਮੇਟੀ ਕਰ ਲਵੇ ਜਾਂ ਜਿਹੜੇ ਪ੍ਰਚਾਰਕ ਨੇ ਸਾਡੇ, ਜਿਹੜੇ ਕਹਿੰਦੇ ਕਹਾਉਂਦੇ ਪ੍ਰਚਾਰਕ ਨੇ, ਉਹ ਕਰ ਲੈਣ ਕਿ ਇੱਕ ਥਾਂ ਤੇ ਦਰਜ ਕਰ ਲਓ ਵੀ ਕਿਹੜੇ ਕਿਹੜੇ ਪਿੰਡ 'ਚ ਕਿਹੜੇ ਕਿਹੜੇ ਗੁਰਦੁਆਰੇ ਨੇ। ਔਰ
ਸ਼੍ਰੋਮਣੀ ਕਮੇਟੀ ਦਾ 800-900 ਕਰੋੜ ਦਾ ਬਜਟ ਹੁੰਦਾ ਹੈ, ਉਹ ਤਾਂ ਆਸਾਨੀ ਨਾਲ ਇਹ ਸਭ ਕੁਝ ਕਰ ਸਕਦੀ ਹੈ, ਕਿਉਂਕਿ ਪੰਜਾਬ ਕੋਈ ਬਹੁਤੀ ਵੱਡੀ ਸਟੇਟ ਤਾਂ ਹੈ ਨਹੀਂ।
ਬਿਲਕੁਲ ਕਰ ਸਕਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਆ। ਜੇ ਮੇਰੇ ਵਰਗਾ ਇਕੱਲਾ ਬੰਦਾ ਸਕੂਟਰ ਦੇ ਉੱਤੇ 125 ਪਿੰਡ ਘੁੰਮ ਸਕਦਾ ਤੇ ਸ਼੍ਰੋਮਣੀ ਕਮੇਟੀ ਕੋਲ ਬਹੁਤ ਗੱਡੀਆਂ ਨੇ, ਬੜਾ ਤੇਲ ਆ, ਬੜਾ ਡੀਜ਼ਲ ਆ। ਮੈਨੂੰ ਨਹੀਂ ਪਤਾ ਉਹ ਡੀਜ਼ਲ ਕਿੱਥੇ ਜਾਂਦਾ ਤੇ ਤੇਲ ਕਿੱਥੇ ਜਾਂਦਾ, ਲੇਕਿਨ ਇਹ ਕੰਮ ਕੀਤਾ ਜਾ ਸਕਦਾ ਬੜੀ ਆਸਾਨੀ ਦੇ ਨਾਲ। ਔਰ ਇੱਕ ਐਨਲਿਸਟ ਕੀਤਾ ਜਾਏ, ਬਣਾਇਆ ਜਾਵੇ, ਸਾਰਾ ਖਾਤਾ ਬਣਾਇਆ ਜਾਵੇ ਕਿੱਥੇ ਕਿੱਥੇ ਕਿਹੜਾ ਕਿਹੜਾ ਗੁਰਦੁਆਰਾ, ਉਹਦੀ ਆਮਦਨ ਕਿੰਨੀ ਆ, ਔਰ ਉਸ ਸਾਰੀ ਆਮਦਨ ਨੂੰ ਪੂਲ ਕੀਤਾ ਜਾਏ ਇੱਕ ਥਾਂ ਤੇ, ਖਰਚਾ ਕੱਢਿਆ ਜਾਏ, ਕੌਣ ਖਰਚਾ ਕਰਦਾ, ਕਿੱਥੇ ਖਰਚਾ ਹੁੰਦਾ ਇਹਦਾ। ਕਿਸੇ ਸਥਿਤੀ ਦੇ ਵਿੱਚ ਤੇ ਅਸੀਂ ਆਈਏ। ਸਤਿਕਾਰ ਕਮੇਟੀਆਂ ਉੱਥੇ ਜਾਂਦੀਆਂ ਨੇ ਜਿੱਥੇ ਕਿਤੇ ਰੌਲਾ ਰੱਪਾ ਪੈ ਜਾਂਦਾ, ਉੱਥੇ ਚਲੀਆਂ ਜਾਂਦੀਆਂ ਨੇ। ਸਤਿਕਾਰ ਕਮੇਟੀਆਂ ਕਦੇ ਨਹੀਂ ਜਾਂਦੀਆਂ ਜਿੱਥੇ ਸਮਾਧਾਂ ਦੇ ਉੱਤੇ ਨਿਸ਼ਾਨ ਸਾਹਿਬ ਗੱਡੇ ਆ। ਹਜੇ ਵੀ ਗੁਰਦੁਆਰੇ ਜਿਹੜੇ ਆ ਤਕਰੀਬਨ ਤਕਰੀਬਨ 125 ਪਿੰਡਾਂ ਦੇ ਵਿੱਚ ਤਕਰੀਬਨ 200 ਜਗ੍ਹਾ ਐਸੀ ਆ ਜਿੱਥੇ ਗੁਰਦੁਆਰਾ ਬਣਿਆ ਨਹੀਂ ਹੋਇਆ, ਲੇਕਿਨ ਸਮਾਧਾਂ ਦੇ ਉੱਤੇ ਨਿਸ਼ਾਨ ਸਾਹਿਬ ਗੱਡ ਦਿੱਤਾ ਗਿਆ। ਔਰ ਇਹ ਮੈਨੂੰ ਨਹੀਂ ਲੱਗਦਾ ਕਿ ਸਤਿਕਾਰ ਕਮੇਟੀਆਂ ਦੀ ਨਿਗਾਹ 'ਚ ਪੈਂਦਾ ਵੀ ਹੋਏਗਾ ਕਿ ਇਹ ਨਿਸ਼ਾਨ ਸਾਹਿਬ ਗੱਡਿਆ ਕੀ ਕਹਿੰਦਾ ਤੁਹਾਨੂੰ।
ਪਰ ਜਿਹੜਾ ਸਤਿਕਾਰ ਕਮੇਟੀ ਦਾ ਵੀ ਤਰੀਕਾ ਆ, ਕਿਉਂਕਿ ਉਹ ਜਿੱਥੇ ਜਾਂਦੇ ਆ ਸਭ ਤੋਂ ਪਹਿਲਾਂ ਉਹ ਆਪਣਾ ਮੋਬਾਈਲ ਤੇ ਕੈਮਰਾ ਔਨ ਕਰਦੇ ਆ, ਫੇਸਬੁੱਕ ਤੇ ਲਾਈਵ ਹੁੰਦੇ ਆ, ਉਸ ਤੋਂ ਬਾਅਦ ਉਹ ਫਿਰ ਉਹਨਾਂ ਗ੍ਰੰਥੀਆਂ ਦੀ ਕੁੱਟਮਾਰ ਕਰਦੇ ਆ। ਤੁਹਾਨੂੰ ਲੱਗਦਾ ਨਹੀਂ ਕਿ ਇਹ ਤਰੀਕਾ ਵੀ ਕਿਤੇ ਬਹੁਤ ਗਲਤ ਹੈ ਜਾਂ ਠੀਕ ਹੈ, ਜਾਂ ਫਿਰ ਇੱਦਾਂ ਸੁਧਾਰ ਹੋ ਸਕਦਾ?
ਨਹੀਂ, ਇਹ ਤਰੀਕਾ ਮੈਨੂੰ ਤਾਂ ਨਹੀਂ ਲੱਗਦਾ ਠੀਕ ਆ ਕਿ ਅਸੀਂ ਆਪਣੇ ਹੀ ਧਰਮ ਦਾ ਮਖੌਲ ਉਡਾਈਏ। ਪਹਿਲਾਂ ਅਸੀਂ ਜਾਈਏ, ਮੋਬਾਈਲ ਤੇ ਵੀਡੀਓ ਬਣਾਈਏ, ਵੀਡੀਓ ਬਣਾ ਕੇ ਅਸੀਂ ਸੋਸ਼ਲ ਮੀਡੀਆ ਤੇ ਪਾ ਦਈਏ ਤੇ ਫਿਰ ਲੋਕੀ ਤੁਹਾਡੇ ਤੇ ਥੁੱਕਦੇ ਆ, ਹੋਰ ਤੁਹਾਡੀ ਤਾਰੀਫ ਤਾਂ ਨਹੀਂ ਕਰਦੇ। ਕੁਛ ਚੰਗਾ ਹੈ ਤੇ ਉਹਨੂੰ ਸਾਹਮਣੇ ਲਿਆਓ, ਅਗਰ ਮਾੜਾ ਵਾ ਤੇ ਉਹਨੂੰ ਲੁਕੋ ਲਓ, ਸਮਝਾਓ ਉਹਨੂੰ। ਸਮੱਸਿਆ ਸਾਰੀ ਇਹੋ ਹੀ ਆ ਕਿ ਅਸੀਂ ਬੈਠ ਕੇ ਆਪਸ ਵਿੱਚ ਗੱਲਬਾਤ ਕਰਨ ਨੂੰ ਰਾਜ਼ੀ ਨਹੀਂ ਹੈਗੇ। ਅਗਰ ਗੁਰਦੁਆਰੇ ਬਹੁਤੇ ਪਿੰਡਾਂ 'ਚ ਬਣੇ ਆ, ਉਹਨਾਂ ਨੂੰ ਇਕੱਠਾ ਕਰਨ ਦਾ ਇੱਕੋ ਹੀ ਤਰੀਕਾ ਵਾ ਕਿ ਮਿਲ ਬੈਠ ਕੇ ਗੱਲ ਕੀਤੀ ਜਾਵੇ। ਜਿਹੜਾ ਉਹ ਵਰਗ ਹੈ ਜਿਹੜਾ ਆਪਣੇ ਆਪ ਨੂੰ ਪਛੜਿਆ ਵਰਗ ਮੰਨਦਾ ਵਾ, ਔਰ ਉਹ ਕੁਛ ਥਾਂ ਤੇ ਪਛੜੇ ਹੈਗੇ ਵੀ, ਅਗਰ ਪਿੰਡਾਂ ਦੇ ਅੰਦਰ ਜਾਓ ਤੇ ਜਿਹੜੇ ਦਲਿਤਾਂ ਦੀ ਇਲਾਕਾ ਵਾ ਉਹ ਸਾਫ਼-ਸਾਫ਼ ਨਜ਼ਰ ਆਉਂਦਾ ਕਿ ਇਹ ਦਲਿਤ ਇਲਾਕਾ ਵਾ। ਇਹ ਸਾਨੂੰ ਲੋੜ ਹੈ ਉਹਨਾਂ ਨੂੰ ਗਲਵੱਕੜੀ 'ਚ ਲੈਣ ਦੀ। ਅਗਰ ਸਾਨੂੰ ਕਿਸੇ ਥਾਂ ਤੇ ਇਹ ਵੀ ਲੱਗਦਾ ਕਿ ਕੋਈ ਪਤਿਤ ਆ, ਸਾਨੂੰ ਇਹ ਵੀ ਲੱਗਦਾ ਕਿ ਸਿੱਖੀ ਤੋਂ ਭਟਕਿਆ ਹੋਇਆ ਵਾ, ਉਹਨੂੰ ਗਲ ਨਾਲ ਲਾ ਲਓ, ਉਹਨੂੰ ਪਿਆਰ ਦਿਓ, ਸਨੇਹ ਦਿਓ, ਮੁਹੱਬਤ ਦਿਓ, ਤੁਹਾਡਾ ਧਰਮ ਆਪਣੇ ਆਪ ਖੂਬਸੂਰਤੀ ਨਾਲ ਫੈਲੇਗਾ।
ਸੋ ਇਹ ਸਨ ਸਾਡੇ ਨਾਲ ਡਾਕਟਰ Meharban Singh, ਜਿਨ੍ਹਾਂ ਨੇ ਬਹੁਤ ਵਿਸਤਾਰ ਨਾਲ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਨੂੰ ਵਿਸਥਾਰ ਨਾਲ ਦੱਸਿਆ ਕਿ ਕਿਸ ਤਰ੍ਹਾਂ ਪੰਜਾਬ ਅੰਦਰ ਜਾਂ ਸਿੱਖਾਂ ਅੰਦਰ ਗੁਰਦੁਆਰਿਆਂ ਦੀ ਗਿਣਤੀ ਵਧ ਰਹੀ ਹੈ। ਹਾਲਾਂਕਿ ਇਹ ਸਿਰਫ ਪੰਜਾਬ ਦੇ ਅੰਕੜੇ ਸਨ, ਭਾਰਤ ਦੇ ਵਿੱਚ ਹੋਰ ਵੀ ਥਾਈਂ ਸਿੱਖ ਫੈਲੇ ਹੋਏ ਨੇ, ਉੱਥੇ ਵੀ ਇਸ ਤਰ੍ਹਾਂ ਗੁਰਦੁਆਰੇ ਬਣ ਰਹੇ ਨੇ। ਔਰ ਖਾਸ ਕਰ ਵਿਦੇਸ਼ਾਂ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ ਅਸੀਂ ਦੇਖਦੇ ਹਾਂ ਗੁਰੂ ਘਰਾਂ 'ਚ ਲੜਾਈਆਂ ਵੀ ਹੁੰਦੀਆਂ ਨੇ ਔਰ ਗੁਰਦੁਆਰਿਆਂ ਦੀ ਗਿਣਤੀ ਵਧ ਰਹੀ ਹੈ। ਕੈਮਰਾਮੈਨ ਮਨਦੀਪ ਸਿੰਘ ਕਾਹਲੋਂ ਨਾਲ ਮਨਦੀਪ ਸਿੰਘ ਟੁੱਟ, ਟੀਵੀ ਪੰਜਾਬ।